ਅਚਾਨਕ ਜਸਰਾਜ ਆਪਣਾ ਘਰ ਪਰਿਵਾਰ, ਕਾਰੋਬਾਰ ਛੱਡ ਕੇ ਆਪਣੀ ਗਰਲਫ੍ਰੈਂਡ ਦੇ ਨਾਲ ਅਮਰੀਕਾ ਚਲਾ ਗਿਆ। ਜਾਣ ਤੋਂ ਪਹਿਲਾਂ ਉਸਨੇ ਆਪਣੇ ਆਫਿਸ ਤੋਂ ਫੋਨ ਕਰਕੇ ਆਪਣੀ ਪਤਨੀ ਨੂੰ ਇਹ ਗੱਲ ਕਹੀ ਸੀ ਕਿ ਮੈਂ ਹਮੇਸ਼ਾ ਹਮੇਸ਼ਾ ਲਈ ਜਾ ਰਿਹਾ। ਪਿਤਾ ਜੀ ਨੂੰ ਕਹਿਣ ਦੀ ਮੇਰੇ ਵਿੱਚ ਹਿੰਮਤ ਨਹੀਂ ਤੇ ਮਾਫੀ ਮੰਗਣ ਦਾ ਵੀ ਅਧਿਕਾਰ ਮੈਂ ਗਵਾ ਦਿੱਤਾ। ਹਾਂ, ਪਰ ਫਿਰ ਵੀ ਮੈਂ ਇਹ ਗੱਲ ਕਹਿ ਰਿਹਾ ਕਿ ਮੈਨੂੰ ਮਾਫ ਕਰ ਦਿਓ। ਮੈਨੂੰ ਇਸ ਗੱਲ ਦਾ ਵੀ ਪਤਾ ਕਿ ਇਹ ਗੱਲ ਕਹਿਣਾ ਮੇਰੇ ਲਈ ਬਹੁਤ ਆਸਾਨ ਹੈ, ਪਰ ਭੁੱਲਣਾ ਬਹੁਤ ਮੁਸ਼ਕਲ। ਫਿਰ ਵੀ ਤੁਸੀਂ ਇਹ ਸਮਝ ਲਿਓ ਕਿ ਮੈਂ ਤੁਹਾਡੇ ਲਈ ਮਰ ਚੁੱਕਿਆ ਹਾਂ। ਇਸ ਤੋਂ ਪਹਿਲਾਂ ਕਿ ਉਸ ਦੀ ਪਤਨੀ ਉਸ ਨੂੰ ਕੁਝ ਕਹਿੰਦੀ, ਉਸਨੇ ਪਹਿਲਾਂ ਹੀ ਫੋਨ ਕੱਟ ਦਿੱਤਾ। ਇਹ ਵਿਦਾਈ ਮੌਤ ਤੋਂ ਵੀ ਜ਼ਿਆਦਾ ਭਿਆਨਕ ਸੀ। ਜਸਰਾਜ ਵਸਿਆ ਵਸਾਇਆ ਘਰ ਉਜਾੜ ਕੇ ਚਲਾ ਗਿਆ ਸੀ। ਆਪਣੇ ਪਤੀ ਦੇ ਬਾਰੇ ਇਹ ਗੱਲ ਆਪਣੇ ਸਹੁਰੇ ਨੂੰ ਦੱਸਦਿਆਂ ਹੋਇਆਂ ਉਹ ਬੇਹੋਸ਼ ਹੋ ਕੇ ਡਿੱਗ ਗਈ ਸੀ। ਬੁੱਢੇ ਬਾਪ ਨੇ ਆਪਣੇ ਬੇਟੇ ਦਾ ਘਰ, ਪਰਿਵਾਰ ਦਾ ਬੋਝ ਆਪਣੇ ਸਿਰ ਤੇ ਚੁੱਕ ਲਿਆ। ਜਸਰਾਜ ਦੇ ਪਿਤਾ ਨੇ ਆਪਣੀ ਨੂੰਹ ਤੇ ਆਪਣੀ ਪੋਤੀ ਨੂੰ ਆਪਣੀ ਛਤਰ ਛਾਇਆ ਹੇਠ ਲੁਕੋ ਲਿਆ ਸੀ। ਸਿਮਰਨ ਤਾਂ ਬੇਹੋਸ਼ ਹੋ ਗਈ ਸੀ ਕਿਉਂਕਿ ਉਸ ਦਾ ਬੀਪੀ ਲੋ ਹੋ ਗਿਆ ਸੀ। ਡਾਕਟਰ ਸਰਾਣੇ ਬੈਠਾ ਸੀ ਤੇ ਦੂਜੇ ਪਾਸੇ ਉਸ ਦਾ ਸਹੁਰਾ। ਉਹ ਆਪਣੀ ਨੂੰਹ ਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਇਹ ਗੱਲ ਕਹਿ ਰਿਹਾ ਸੀ ਕਿ ਧੀਏ, ਅੱਜ ਰੋ ਲੈ ਜਿੰਨਾ ਰੋਣਾ, ਪਰ ਅੱਜ ਤੋਂ ਬਾਅਦ ਮੈਂ ਤੈਨੂੰ ਉਸ ਕਲੰਕ ਦਾ ਨਾਮ ਵੀ ਕਦੇ ਲੈ ਕੇ ਰੋਣ ਨਹੀਂ ਦੇਵਾਂਗਾ। ਫਿਰ ਉਸ ਦੇ ਸਹੁਰੇ ਨੇ ਡਾਕਟਰ ਨੂੰ ਕਿਹਾ, ਡਾਕਟਰ ਸਾਹਿਬ, ਮੈਨੂੰ ਤਾਂ ਇਸ ਗੱਲ ਦਾ ਪਤਾ ਵੀ ਨਹੀਂ ਸੀ ਕਿ ਉਹ ਕੌਣ ਸੀ ਜਿਸ ਨੇ ਸਾਡਾ ਘਰ ਬਰਬਾਦ ਕਰ ਦਿੱਤਾ। ਸਿਮਰਨ ਬਿਟਰ ਬਿਟਰ ਆਪਣੇ ਸਹੁਰੇ ਦੇ ਮੂੰਹ ਵੱਲ ਵੇਖ ਰਹੀ ਸੀ ਤੇ ਸੋਚ ਰਹੀ ਸੀ ਕਿ ਆਖਰ ਮੈਂ ਆਪਣੇ ਪਤੀ ਬਿਨਾਂ ਕਿਵੇਂ ਜੀਵਾਂਗੀ। ਹੁਣ ਤੱਕ ਤਾਂ ਉਹ ਉਸ ਦੇ ਨਾਲ ਲਿਪਟੀ ਹੋਈ ਵੇਲ ਦੀ ਤਰ੍ਹਾਂ ਜਿਉਂ ਰਹੀ ਸੀ। ਹੁਣ ਇਸ ਆਧਾਰ ਤੋਂ ਬਿਨਾਂ ਉਹ ਜ਼ਮੀਨ ਤੇ ਬਿਖਰ ਚੁੱਕੀ ਹੈ। ਹੁਣ ਕੌਣ ਸਹਾਰਾ ਬਣੇਗਾ ਜਾਂ ਫਿਰ ਕੌਣ ਉਸ ਨੂੰ ਸਹਾਰਾ ਦੇਵੇਗਾ? ਬਿਨਾਂ ਕਿਸੇ ਵਜ੍ਹਾ ਕਰਕੇ ਉਸ ਦਾ ਪਤੀ ਉਸ ਨੂੰ ਬੇਸਹਾਰਾ ਛੱਡ ਕੇ ਚਲਾ ਗਿਆ ਸੀ। ਪਤਾ ਨਹੀਂ ਉਹਨਾਂ ਦੇ ਵਿੱਚ ਕੌਣ ਆ ਗਈ ਸੀ ਤੇ ਉਹ ਕਿਸ ਤਰ੍ਹਾਂ ਦੀ ਔਰਤ ਸੀ ਜੋ ਉਸ ਦੇ ਪਤੀ ਨੂੰ ਆਪਣੇ ਮੋਹ ਪਿਆਰ ਦੇ ਜਾਲ ਵਿੱਚ ਫਸਾ ਕੇ ਹਮੇਸ਼ਾ ਹਮੇਸ਼ਾ ਲਈ ਉਸ ਤੋਂ ਦੂਰ ਲੈ ਗਈ ਸੀ। ਛੋਟੀ ਬੱਚੀ, ਪਿਤਾ ਦੇ ਸਮਾਨ ਬੁੱਢਾ ਸਹੁਰਾ, ਫੈਲਿਆ ਕਾਰੋਬਾਰ। ਜ਼ਿੰਦਗੀ ਹੁਣ ਇੱਕ ਤਪਦੀ ਦੁਪਹਿਰ ਵਰਗੀ ਹੋ ਗਈ ਸੀ। ਨੰਗੇ ਪੈਰ ਚੱਲਣਾ ਪਵੇਗਾ, ਨਾ ਆਰਾਮ ਤੇ ਨਾ ਕੋਈ ਛੱਤ। ਜਸਰਾਜ ਦੇ ਹੁੰਦਿਆਂ ਹੀ ਉਸ ਦਾ ਪਿਤਾ ਰਿਟਾਇਰ ਹੋ ਕੇ ਜੀਵਨ ਜਿਉ ਰਿਹਾ ਸੀ। ਆਫਿਸ ਜਾਂਦਾ ਵੀ ਸੀ ਤਾਂ ਥੋੜੇ ਸਮੇਂ ਲਈ, ਪਰ ਪੂਰਾ ਕਾਰੋਬਾਰ ਉਹੀ ਸੰਭਾਲਦਾ ਸੀ। ਉਸ ਦੀ ਭੱਜ ਦੌੜ ਦੇਖਦਿਆਂ ਇੱਕ ਦਿਨ ਉਸ ਦੀ ਨੂੰਹ ਸਿਮਰਨ ਨੇ ਉਸ ਨੂੰ ਕਿਹਾ, ਪਾਪਾ, ਤੁਸੀਂ ਦਿਨ ਰਾਤ ਇੰਨੀ ਮਿਹਨਤ ਕਰਦੇ ਹੋ, ਮੈਨੂੰ ਚੰਗਾ ਨਹੀਂ ਲੱਗਦਾ, ਪਰ ਦਿਨ ਲੰਘਾਉਣ ਲਈ ਕੁਝ ਨਾ ਕੁਝ ਤਾਂ ਕਰਨਾ ਹੀ ਪੈਂਦਾ। ਹੌਲੀ-ਹੌਲੀ ਸਭ ਕੁਝ ਠੀਕ-ਠਾਕ ਚੱਲਣ ਲੱਗਾ ਸੀ। ਅਚਾਨਕ ਇੱਕ ਦਿਨ ਸਿਮਰਨ ਦੇ ਮਾਤਾ-ਪਿਤਾ ਘਰ ਆ ਪਹੁੰਚੇ। ਉਹ ਆਪਣੀ ਧੀ ਨੂੰ ਤੇ ਆਪਣੀ ਦੋਹਤੀ ਨੂੰ ਲੈਣ ਆ ਗਏ ਸੀ। ਉਹਨਾਂ ਦਾ ਇਹ ਕਹਿਣਾ ਸੀ ਕਿ ਬਿਨਾਂ ਪਤੀ ਤੋਂ ਸਹੁਰੇ ਦੇ ਨਾਲ ਰਹਿਣ ਤੇ ਲੋਕੀ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਲੋਕੀ ਤਾਂ ਇਸ ਤਰ੍ਹਾਂ ਕਹਿੰਦੇ ਆ ਕਿ ਇਹਨਾਂ ਦੋਨਾਂ ਦਾ ਪਹਿਲਾਂ ਤੋਂ ਹੀ ਸੰਬੰਧ ਸੀ, ਇਸ ਲਈ ਇਹਨਾਂ ਨੇ ਆਪਣੇ ਬੇਟੇ ਨੂੰ ਘਰੋਂ ਕੱਢ ਦਿੱਤਾ। ਦੋਨਾਂ ਪਰਿਵਾਰਾਂ ਦੀ ਬਦਨਾਮੀ ਹੋ ਰਹੀ ਹੈ, ਇਸ ਲਈ ਸਿਮਰਨ ਨੂੰ ਆਪਣੇ ਪੇਕੇ ਘਰ ਜਾਣਾ ਹੀ ਪਵੇਗਾ। ਉਹਨਾਂ ਦੇ ਖਰਚਣ ਦੇ ਪੈਸੇ ਉਸ ਦਾ ਸਹੁਰਾ ਭੇਜਦਾ ਰਹੇਗਾ।
ਮਾਂ-ਬਾਪ ਦੀਆਂ ਗੱਲਾਂ ਸੁਣ ਕੇ ਉਹ ਤਾਂ ਹੈਰਾਨ ਹੀ ਰਹਿ ਗਈ ਸੀ। ਉਸ ਦੇ ਸਿਰ ਤੇ ਤਾਂ ਅਸਮਾਨ ਹੀ ਟੁੱਟ ਪਿਆ ਸੀ। ਉਹ ਮੂਕ ਬਣੀ ਖੜੀ ਰਹਿ ਗਈ। ਇਸ ਗੱਲ ਤੇ ਸਿਮਰਨ ਦੇ ਸਹੁਰੇ ਨੇ ਉਸ ਦੇ ਮਾਤਾ-ਪਿਤਾ ਨੂੰ ਇਹੀ ਗੱਲ ਕਹੀ ਕਿ ਇਸ ਬਾਰੇ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਾਂਗਾ, ਬਲਕਿ ਹੁਣ ਇਸ ਦਾ ਫੈਸਲਾ ਤੁਹਾਡੀ ਧੀ ਤੇ ਮੇਰੀ ਨੂੰਹ ਯਾਨੀ ਕਿ ਸਿਮਰਨ ਦੇ ਹੱਥ ਵਿੱਚ ਹੀ ਹੈ। ਜੇ ਉਹ ਜਾਣਾ ਚਾਹੁੰਦੀ ਹੈ ਤਾਂ ਖੁਸ਼ੀ-ਖੁਸ਼ੀ ਆਪਣੀ ਬੇਟੀ ਨੂੰ ਆਪਣੇ ਨਾਲ ਲਿਜਾ ਸਕਦੀ ਹੈ। ਬਸ ਇੰਨੀ ਗੱਲ ਕਹਿ ਕੇ ਉਸਨੇ ਅਪਰਾਧੀਆਂ ਦੀ ਤਰ੍ਹਾਂ ਆਪਣਾ ਸਿਰ ਝੁਕਾ ਲਿਆ ਸੀ। ਉਸ ਸਮੇਂ ਸਿਮਰਨ ਦੀ ਬੇਟੀ ਆਪਣੇ ਦਾਦੇ ਦੀ ਗੋਦੀ ਵਿੱਚ ਬੈਠੀ ਸੀ। ਨਾਨਾ ਨਾਨੀ ਉਸ ਨੂੰ ਆਪਣੀ ਗੋਦ ਵਿੱਚ ਲਿਆਉਣ ਦੀ ਬਹੁਤ ਕੋਸ਼ਿਸ਼ ਕਰ ਰਹੇ ਸੀ, ਪਰ ਉਹ ਨਹੀਂ ਆਈ। ਉਸਨੇ ਆਪਣੇ ਦਾਦੇ ਨੂੰ ਬਹੁਤ ਕੱਸ ਕੇ ਫੜਿਆ ਹੋਇਆ ਸੀ ਤੇ ਛੱਡਣ ਦਾ ਨਾਮ ਹੀ ਨਹੀਂ ਸੀ ਲੈ ਰਹੀ। ਬੇਟੇ ਦੇ ਘਰ ਛੱਡ ਕੇ ਜਾਣ ਤੇ ਉਹ ਵੀ ਇੰਨਾ ਭਾਵੁਕ ਨਹੀਂ ਸੀ ਹੋਈ ਜਿੰਨਾ ਆਪਣੀ ਪੋਤੀ ਨੂੰ ਦੇਖ ਕੇ ਹੋ ਰਹੀ ਸੀ। ਆਪਣੇ ਸਹੁਰੇ ਦੀ ਇਸ ਹਾਲਤ ਨੂੰ ਦੇਖ ਕੇ ਸਿਮਰਨ ਵੀ ਉੱਠ ਖੜੀ ਹੋਈ ਤੇ ਆਪਣੇ ਮਾਤਾ-ਪਿਤਾ ਨੂੰ ਕਹਿਣ ਲੱਗੀ, ਮੈਂ ਤੇ ਮੇਰੀ ਬੇਟੀ ਇਸ ਘਰ ਵਿੱਚ ਹੀ ਰਹਾਂਗੇ। ਸਿਮਰਨ ਨੂੰ ਇਸ ਗੱਲ ਦਾ ਪਤਾ ਸੀ ਕਿ ਉਸ ਦਾ ਸਹੁਰਾ ਉਸ ਦੇ ਪਿਤਾ ਸਮਾਨ ਆ ਤੇ ਪਿਤਾ ਵਾਲਾ ਪਿਆਰ ਕਰ ਰਿਹਾ। ਉਸਨੇ ਲੰਬਾ ਸਾਹ ਲਿਆ ਤੇ ਉਸ ਘਰ ਵਿੱਚ ਰਹਿਣ ਦਾ ਫੈਸਲਾ ਲਿਆ, ਕਿਉਂਕਿ ਜੇ ਉਸ ਨੂੰ ਆਪਣੇ ਸਹੁਰੇ ਦਾ ਸਹਾਰਾ ਨਾ ਮਿਲਦਾ ਤਾਂ ਉਹ ਆਪਣੇ ਮਾਤਾ-ਪਿਤਾ ਦੇ ਆਸਰੇ ਇੱਕ ਵਿਚਾਰੀ ਜਿਹੀ ਬਣ ਕੇ ਰਹਿ ਰਹੀ ਹੁੰਦੀ। ਆਪਣੇ ਸਹੁਰੇ ਦੀ ਬਦੌਲਤ ਉਹ ਉੱਚੀ ਹੋ ਕੇ ਜਿਉਂ ਰਹੀ ਸੀ, ਨਹੀਂ ਤਾਂ ਨਦੀ ਦੇ ਟਾਪੂ ਦੀ ਤਰ੍ਹਾਂ ਉਹ ਕਣ-ਕਣ ਬਿਖਰ ਗਈ ਹੁੰਦੀ। ਪਰ ਸ਼ਾਇਦ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸਿਮਰਨ ਦੇ ਪਤੀ ਦੇ ਜਾਣ ਤੋਂ ਬਾਅਦ ਉਸ ਦੀ ਬੇਟੀ 17 ਸਾਲਾਂ ਦੀ ਹੋ ਗਈ ਸੀ। ਇੱਕ ਦਿਨ ਉਸ ਦਾ ਸਹੁਰਾ ਮਾਰਨਿੰਗ ਵਾਕ ਤੋਂ ਬਾਅਦ ਵਾਪਸ ਨਹੀਂ ਆਇਆ। 8 ਤੋਂ 8:30 ਤੇ ਫਿਰ 9 ਵੱਜ ਚੁੱਕੇ ਸੀ। ਨਾ ਉਹਨਾਂ ਦਾ ਕੋਈ ਫੋਨ ਆਇਆ ਸੀ ਤੇ ਨਾ ਹੀ ਕੋਈ ਡੋਰਬੈਲ ਵੱਜੀ ਸੀ। ਦਰਵਾਜ਼ਾ ਖੋਲ੍ਹ ਕੇ ਮਾਵਾਂ ਧੀਆਂ ਇੱਕ ਦੂਜੇ ਦਾ ਮੂੰਹ ਤੱਕ ਰਹੀਆਂ ਸੀ। ਮਾਰਨਿੰਗ ਵਾਕ ਕਰਨ ਵਾਲਿਆਂ ਦੀ ਤਰ੍ਹਾਂ ਘੜੀ ਦੀ ਸੂਈ ਵੀ ਭੱਜੀ ਜਾ ਰਹੀ ਸੀ। ਅਚਾਨਕ ਫੋਨ ਦੀ ਘੰਟੀ ਵੱਜੀ। ਸਿਮਰਨ ਭੱਜਦੀ ਹੋਈ ਫੋਨ ਕੋਲ ਆਈ। ਜਿਵੇਂ ਹੀ ਉਸਨੇ ਫੋਨ ਚੱਕਿਆ, ਕਿਸੇ ਲੜਕੇ ਨੇ ਉਸਨੂੰ ਪੁੱਛਿਆ ਕਿ ਇਹ ਫੋਨ ਤੁਹਾਡੇ ਕਿਸੇ ਫੈਮਿਲੀ ਮੈਂਬਰ ਦਾ? ਸਿਮਰਨ ਨੇ ਤੁਰੰਤ ਜਵਾਬ ਦਿੱਤਾ ਕਿ ਜੀ, ਇਹ ਮੇਰੇ ਪਿਤਾ ਜੀ ਦਾ ਫੋਨ ਹੈ। ਉਸ ਲੜਕੇ ਨੇ ਦੱਸਿਆ ਕਿ ਤੁਹਾਡੇ ਪਿਤਾ ਜੀ ਦਾ ਐਕਸੀਡੈਂਟ ਹੋ ਗਿਆ। ਸਿਮਰਨ ਨੇ ਆਪਣੀ ਬੇਟੀ ਦਾ ਹੱਥ ਫੜਿਆ ਤੇ ਭੱਜਦੀ ਹੋਈ ਗੇਟ ਵੱਲ ਨੂੰ ਚਲੀ ਗਈ। ਉਸ ਦਾ ਸਭ ਕੁਝ ਖਤਮ ਹੋ ਚੁੱਕਿਆ ਸੀ। ਉਸ ਦੀ ਦੁਨੀਆ ਜਿਸ ਪਿਤਾ ਜੀ ਦੇ ਨਾਮ ਤੇ ਮਜ਼ਬੂਤ ਥੰਮ੍ਹ ਸੀ, ਉਹ ਹੁਣ ਇੱਕਦਮ ਟੁੱਟ ਗਿਆ ਸੀ। ਇੱਕ ਵਾਰ ਫਿਰ ਤੋਂ ਉਸ ਦੀ ਹੱਸਦੀ ਖੇਡਦੀ ਦੁਨੀਆ ਉੱਜੜ ਗਈ ਸੀ। ਪਰ ਸਿਮਰਨ ਇਸ ਗੱਲ ਨੂੰ ਵੀ ਚੰਗੇ ਤਰੀਕੇ ਨਾਲ ਸਮਝਦੀ ਸੀ ਕਿ ਜੇ ਉਹ ਟੁੱਟ ਗਈ ਤਾਂ ਆਪਣੀ ਬੇਟੀ ਨੂੰ ਸੰਭਾਲਣਾ ਉਸ ਦੇ ਵੱਸ ਵਿੱਚ ਨਹੀਂ ਹੋਵੇਗਾ, ਕਿਉਂਕਿ ਉਸ ਦੀ ਘਰ ਗ੍ਰਹਿਸਤੀ ਨੂੰ ਰੱਦ ਕਰਕੇ ਉਸ ਦਾ ਪਤੀ ਹਮੇਸ਼ਾ ਹਮੇਸ਼ਾ ਲਈ ਤਾਂ ਪਹਿਲਾਂ ਹੀ ਜਾ ਚੁੱਕਿਆ ਸੀ।
ਉਸ ਸਮੇਂ ਸਿਰਫ ਉਸ ਦਾ ਸਹੁਰਾ ਹੀ ਸੀ ਜੋ ਉਸ ਦਾ ਸਹਾਰਾ ਬਣਿਆ ਸੀ, ਜਿਸ ਵਜ੍ਹਾ ਕਰਕੇ ਘਰ ਦਾ ਪਹੀਆ ਰਿੜ੍ਹ ਰਿਹਾ ਸੀ। ਪਰ ਉਹਨਾਂ ਦੇ ਜਾਣ ਤੋਂ ਬਾਅਦ ਸਿਮਰਨ ਫਿਰ ਤੋਂ ਇਕੱਲੀ ਪੈ ਗਈ। ਪੇਕੇ ਵਾਲੇ ਵੀ ਸਿਰਫ ਫਾਰਮੈਲਿਟੀ ਦੇ ਤੌਰ ਤੇ ਮਿਲਣ ਆਏ ਸੀ। ਸਮਾਂ ਸਾਰਿਆਂ ਦੇ ਇਮਤਿਹਾਨ ਲੈਂਦਾ ਤੇ ਇਹਨਾਂ ਇਮਤਿਹਾਨਾਂ ਵਿੱਚੋਂ ਲੰਘ ਕੇ ਸਿਮਰਨ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ। ਅੱਜ 12 ਸਾਲ ਬਾਅਦ ਸਿਮਰਨ ਦੀ ਬੇਟੀ ਡਾਕਟਰ ਬਣ ਗਈ ਤੇ ਹੁਣ ਉਸ ਦਾ ਵਿਆਹ ਸੀ। ਸਿਮਰਨ ਨੇ ਆਪਣੀ ਬੇਟੀ ਨੂੰ ਕਿਹਾ ਕਿ ਪਲਕ, ਤੂੰ ਸਾਰਿਆਂ ਦੀ ਲਿਸਟ ਬਣਾ ਲਈ ਆ, ਕਿਸ ਕਿਸ ਨੂੰ ਕਾਰਡ ਭੇਜਣਾ? ਉਸਨੇ ਕਿਹਾ, ਹਾਂਜੀ ਮਾਂ, ਮੈਂ ਬਣਾ ਲਈ ਆ। ਉਸਨੇ ਸਾਰੇ ਕਾਰਡ ਆਪਣੀ ਮਾਂ ਨੂੰ ਫੜਾ ਦਿੱਤੇ ਤੇ ਕਿਹਾ, ਮਾਂ, ਇਹਨਾਂ ਵਿੱਚੋਂ ਇੱਕ ਕਾਰਡ ਮੈਨੂੰ ਦੇ ਦਿਓ, ਮੈਂ ਆਪਣੇ ਕਿਸੇ ਖਾਸ ਦੋਸਤ ਨੂੰ ਭੇਜਣਾ। ਇਹ ਕਹਿ ਕੇ ਪਲਕ ਨੇ ਇੱਕ ਕਾਰਡ ਲਿਆ ਤੇ ਕਾਰਡ ਬੈਗ 'ਚ ਪਾ ਕੇ ਗੱਡੀ ਹਸਪਤਾਲ ਨੂੰ ਲੈ ਕੇ ਚਲੀ ਗਈ। ਉਸ ਦੀਆਂ ਅੱਖਾਂ ਅੱਗੇ ਆਪਣੇ ਬਾਪ ਦਾ ਬਿਮਾਰ ਚਿਹਰਾ, ਵੱਡੀ ਵੱਡੀ ਦਾੜ੍ਹੀ, ਕਾਤਰ ਅੱਖਾਂ ਘੁੰਮ ਰਹੀਆਂ ਸੀ, ਜੋ ਸ਼ਾਇਦ ਪਛਤਾਵੇ ਨਾਲ ਭਰੀਆਂ ਸੀ। ਉਸ ਦੇ ਪਿਤਾ ਕੁਝ ਸਮੇਂ ਪਹਿਲਾਂ ਉਸ ਦੇ ਹਸਪਤਾਲ ਵਿੱਚ ਦਾਖਲ ਹੋਏ ਸੀ, ਜਿਸ ਹਸਪਤਾਲ ਵਿੱਚ ਉਹ ਕੰਮ ਕਰਦੀ ਸੀ। ਉਹ ਸੋਚ ਰਹੀ ਸੀ ਕਿ ਉਸ ਦਾ ਬਾਪ ਤਾਂ ਉਸ ਦੀ ਮਾਂ ਤੋਂ ਅਲੱਗ ਹੋ ਗਿਆ ਸੀ, ਪਰ ਉਸ ਦੀ ਮਾਂ ਦਾ ਦਿਲ ਪਤੀ ਦੀ ਯਾਦ ਵਿੱਚ ਹਮੇਸ਼ਾ ਤੜਫਦਾ ਰਿਹਾ। ਮਾਂ ਦੇ ਯਤਨਾਂ ਅਤੇ ਸਖਤ ਮਿਹਨਤ ਦੀ ਵਜ੍ਹਾ ਕਰਕੇ ਅੱਜ ਪਲਕ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ ਸੀ। ਉਹ ਡਾਕਟਰ ਬਣ ਗਈ ਸੀ। ਆਪਣੀ ਮਾਂ ਦੇ ਸਾਹਮਣੇ ਆਪਣੇ ਪਿਤਾ ਦਾ ਨਾਮ ਲੈਣਾ ਵੀ ਬਹੁਤ ਮੁਸ਼ਕਲ ਸੀ। ਉਹ ਪਿਤਾ ਜਿਸ ਤੇ ਉਸਦੀ ਮਾਂ ਨੂੰ ਵਿਸ਼ਵਾਸ ਸੀ ਕਿ ਉਸੇ ਦੀ ਉਂਗਲੀ ਫੜ ਕੇ ਉਹ ਜੀਵਨ ਦੀ ਡਗਰ ਤੇ ਨਿਸ਼ਚਿੰਤ ਹੋ ਕੇ ਅੱਗੇ ਵਧ ਰਹੀ ਸੀ, ਇੱਕ ਦਿਨ ਉਹੀ ਪਿਤਾ ਉਸਦੀ ਉਂਗਲੀ ਛੱਡ ਕੇ ਚਲਾ ਜਾਵੇਗਾ, ਉਸਨੇ ਕਦੇ ਸੋਚਿਆ ਵੀ ਨਹੀਂ ਸੀ। ਜੀਵਨ ਸਾਥੀ ਦੇ ਧੋਖੇ ਤੋਂ ਬਾਅਦ ਸਿਮਰਨ ਦੀ ਦੁਨੀਆ ਵਿੱਚ ਆਪਣੀ ਬੇਟੀ ਪਲਕ ਤੋਂ ਇਲਾਵਾ ਹੋਰ ਕਿਸੇ ਲਈ ਕੋਈ ਜਗ੍ਹਾ ਨਹੀਂ ਸੀ। ਪਲਕ ਗੱਡੀ ਖੜ੍ਹੀ ਕਰਕੇ ਆਪਣੇ ਕੈਬਿਨ 'ਚ ਪਹੁੰਚੀ ਤਾਂ ਬਾਹਰ ਦੇਖਿਆ ਮਰੀਜ਼ਾਂ ਦੀ ਕਾਫੀ ਭੀੜ ਲੱਗੀ ਹੋਈ ਸੀ। ਉਸ ਦੀ ਸਹਿਯੋਗੀ ਡਾਕਟਰ ਰੀਆ ਆਪਣੇ ਕੈਬਿਨ ਵਿੱਚ ਬੈਠੀ ਸੀ। ਉਸਨੇ ਕਿਹਾ ਕਿ ਹੈਲੋ ਡਾਕਟਰ, ਸੌਰੀ, ਮੈਂ ਅੱਜ ਥੋੜ੍ਹਾ ਲੇਟ ਹੋ ਗਈ। ਵਿਆਹ ਦੇ ਚਲਦੇ ਚਲਦੇ ਮੈਂ ਥੋੜ੍ਹਾ ਲੇਟ ਹੋ ਜਾਂਦੀ ਹਾਂ। ਇਸ ਤੋਂ ਬਾਅਦ ਤਾਂ ਪਲਕ 1 ਘੰਟੇ ਲਈ ਆਪਣੇ ਆਪ ਨੂੰ ਭੁੱਲ ਹੀ ਗਈ। 1 ਵਜੇ ਤੱਕ ਉਸਨੇ ਮਰੀਜ਼ਾਂ ਨੂੰ ਨਿਪਟਾਇਆ ਤੇ ਫਿਰ ਉਸਨੇ ਆਪਣੇ ਲਈ ਇੱਕ ਕੱਪ ਚਾਹ ਦਾ ਮੰਗਵਾਇਆ ਤੇ ਚਾਹ ਪੀਂਦਿਆਂ ਪੀਂਦਿਆਂ ਉਹ ਆਪਣੇ ਅਤੀਤ ਵਿੱਚ ਗੁਆਚ ਗਈ। ਪਿਤਾ ਦੇ ਜਾਣ ਤੋਂ ਬਾਅਦ ਉਹ ਇੰਨੀ ਜ਼ਿਆਦਾ ਦੁਖੀ ਹੋ ਗਈ ਸੀ ਕਿ ਉਸਨੇ ਮਨ ਹੀ ਮਨ ਵਿਆਹ ਨਾ ਕਰਾਉਣ ਦਾ ਫੈਸਲਾ ਕਰ ਲਿਆ ਸੀ। ਉਸਨੇ ਇਹ ਸੋਚਿਆ ਸੀ ਕਿ ਮੈਂ ਡਾਕਟਰ ਹਾਂ ਤੇ ਮਾਨਵਤਾ ਦੀ ਸੇਵਾ ਲਈ ਮੈਂ ਆਪਣੀ ਮਾਂ ਦੀ ਦੇਖਭਾਲ ਵਿੱਚ ਆਪਣਾ ਸਾਰਾ ਜੀਵਨ ਗੁਜ਼ਾਰ ਦੇਵਾਂਗੀ। ਡਾਕਟਰ ਵਿਕਰਮ ਨੇ ਬਹੁਤ ਹੀ ਤਰੀਕਿਆਂ ਨਾਲ ਉਸਦੇ ਸਾਹਮਣੇ ਪ੍ਰਪੋਜ਼ਲ ਰੱਖਿਆ, ਪਰ ਉਸਨੇ ਹਰੇਕ ਵਾਰ ਠੁਕਰਾ ਦਿੱਤਾ। ਜਦ ਇਸ ਗੱਲ ਬਾਰੇ ਉਸਦੀ ਮਾਂ ਨੂੰ ਪਤਾ ਲੱਗਿਆ ਤਾਂ ਉਸਨੇ ਉਸਨੂੰ ਬਹੁਤ ਸਮਝਾਇਆ, ਪਰ ਉਹ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਤਿਆਰ ਨਹੀਂ ਹੋਈ। ਮਾਂ ਦੇ ਜੀਵਨ ਤੇ ਭਿਆਨਕ ਅਨੁਭਵ ਦੀ ਵਜ੍ਹਾ ਕਰਕੇ ਉਸਦੇ ਅੰਦਰ ਵਿਆਹੁਤਾ ਜੀਵਨ ਦੇ ਪ੍ਰਤੀ ਕਾਫੀ ਕੜਵਾਹਟ ਭਰ ਗਈ ਸੀ, ਜਿਸ ਨੂੰ ਉਹ ਕਦੇ ਵੀ ਆਪਣੇ ਅੰਦਰੋਂ ਕੱਢ ਨਹੀਂ ਸੀ ਸਕਦੀ।
ਆਖਰ ਉਸ ਦੀ ਮਾਂ ਵੀ ਚੁੱਪ ਕਰ ਗਈ। ਲਗਭਗ 6 ਮਹੀਨੇ ਬਾਅਦ ਉਹ ਹਸਪਤਾਲ ਦਾ ਰਾਊਂਡ ਲਗਾ ਰਹੀ ਸੀ ਤੇ ਸਾਹਮਣੇ ਉਸ ਨੂੰ ਇੱਕ ਜਾਣਿਆ ਪਹਿਚਾਣਿਆ ਚਿਹਰਾ ਨਜ਼ਰ ਆਇਆ। ਇਕਹਿਰਾ ਸਰੀਰ, ਉਲਝੀ ਦਾੜ੍ਹੀ, ਦਰਦ ਨਾਲ ਕੁਮਲਾਇਆ ਚਿਹਰਾ। ਉਹ ਪਹਿਚਾਨਣ ਦੀ ਕੋਸ਼ਿਸ਼ ਕਰਨ ਲੱਗੀ। ਜਦ ਉਸਨੇ ਆਪਣੇ ਦਿਮਾਗ ਤੇ ਜ਼ੋਰ ਪਾਇਆ ਤਾਂ ਉਸ ਨੂੰ ਯਾਦ ਆਇਆ ਕਿ ਇਹ ਤਾਂ ਉਸਦੇ ਪਿਤਾ ਦਾ ਚਿਹਰਾ। ਉਹ ਮਨ 'ਚ ਸੋਚ ਰਹੀ ਸੀ ਕਿ ਉਹ ਇਸ ਹਾਲਤ ਵਿੱਚ ਤੇ ਇੱਥੇ ਕਿਵੇਂ? ਇਹ ਸਭ ਬਾਰੇ ਸੋਚ-ਸੋਚ ਕੇ ਉਸਦੇ ਦਿਮਾਗ ਵਿੱਚ ਤਾਂ ਜਿਵੇਂ ਭੂਚਾਲ ਆ ਗਿਆ ਹੋਵੇ। ਉਸਨੇ ਨਰਸ ਦੇ ਵੱਲ ਦੇਖਦਿਆਂ ਹੋਇਆਂ ਪੁੱਛਿਆ, ਸਿਸਟਰ, ਇਸ ਪੇਸ਼ੈਂਟ ਨੂੰ ਕੀ ਹੋਇਆ? ਉਸਨੇ ਦੱਸਿਆ ਕਿ ਡਾਕਟਰ, ਇਹਨਾਂ ਨੂੰ ਇੱਕ ਸਾਈਡ ਤੋਂ ਅਧਰੰਗ ਹੋ ਗਿਆ। ਹੁਣ ਤਾਂ ਫਿਰ ਵੀ ਕੁਝ ਠੀਕ ਆ, ਪਹਿਲਾਂ ਤਾਂ ਸਿਹਤ ਜ਼ਿਆਦਾ ਹੀ ਖਰਾਬ ਸੀ। ਪਲਕ ਨੇ ਕਿਹਾ ਕਿ ਇਸ ਮਰੀਜ਼ ਦਾ ਨਾਮ? ਇਹ ਕਹਿੰਦੇ ਹੋਏ ਉਹ ਸਾਹਮਣੇ ਲੱਗੇ ਚਾਰਟ ਨੂੰ ਵੇਖਣ ਲੱਗੀ। ਜਸਰਾਜ। ਚਾਰਟ ਤੇ ਲਿਖਿਆ ਇਹ ਨਾਮ ਤਿੱਖੇ ਤੀਰ ਦੀ ਤਰ੍ਹਾਂ ਉਸਦੇ ਦਿਲ ਦੇ ਆਰ-ਪਾਰ ਹੋ ਗਿਆ, ਪਰ ਫਿਰ ਵੀ ਕਿਸੇ ਨਾ ਕਿਸੇ ਤਰੀਕੇ ਉਸਨੇ ਆਪਣੇ ਆਪ ਨੂੰ ਸੰਭਾਲਿਆ। ਉਸ ਤੋਂ ਬਾਅਦ ਉਹ ਮਰੀਜ਼ਾਂ ਨੂੰ ਦੇਖ ਕੇ ਵਾਪਸ ਆ ਗਈ। ਉਸ ਦਾ ਦਿਲ ਆਪਣੇ ਪਿਤਾ ਦੀ ਇਹ ਹਾਲਤ ਦੇਖ ਕੇ ਦੁੱਖ ਨਾਲ ਤੜਫ ਰਿਹਾ ਸੀ। ਭਾਵੇਂ ਉਹ ਉਸ ਦਾ ਮਰੀਜ਼ ਨਹੀਂ ਸੀ, ਪਰ ਫਿਰ ਵੀ ਉਹ ਇਸ ਕੇਸ ਵਿੱਚ ਦਿਲਚਸਪੀ ਲੈਣ ਲੱਗੀ। ਉਹ ਜਦ ਵੀ ਡਾਕਟਰ ਦੇ ਨਾਲ ਉਸ ਮਰੀਜ਼ ਦੇ ਬਾਰੇ ਗੱਲ ਕਰਦੀ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਸੀ ਕਿ ਡਾਕਟਰ ਨੂੰ ਇਸ ਗੱਲ ਤੇ ਸ਼ੱਕ ਨਾ ਹੋਵੇ ਕਿ ਮੈਂ ਉਸ ਮਰੀਜ਼ ਵਿੱਚ ਜ਼ਿਆਦਾ ਰੁਚੀ ਰੱਖਦੀ ਹਾਂ। ਉਸਨੇ ਆਪਣੇ ਪਿਤਾ ਨੂੰ ਵੀ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ ਸੀ ਕਿ ਉਹ ਉਹਨਾਂ ਨੂੰ ਪਹਿਚਾਣ ਗਈ ਹੈ। ਉਸਦੇ ਪਿਤਾ ਲਗਭਗ 1.5-2 ਮਹੀਨੇ ਹਸਪਤਾਲ ਵਿੱਚ ਰਹੇ। ਉਸਨੇ ਕਈ ਵਾਰ ਇਹ ਗੱਲ ਸੋਚੀ ਸੀ, ਇਸ ਬਾਰੇ ਉਹ ਆਪਣੀ ਮਾਂ ਨਾਲ ਗੱਲ ਕਰੇ, ਪਰ ਉਸ ਵਿੱਚ ਹਿੰਮਤ ਹੀ ਨਾ ਹੋਈ। ਉਸ ਨੂੰ ਇਸ ਗੱਲ ਦੀ ਬਹੁਤ ਹੈਰਾਨੀ ਹੁੰਦੀ ਸੀ ਕਿ ਉਸਦੇ ਪਾਪਾ ਦੇ ਇੱਕ ਦੋ ਦੋਸਤ ਹੀ ਉਹਨਾਂ ਨੂੰ ਮਿਲਣ ਲਈ ਆਉਂਦੇ ਸੀ। ਇੱਕ ਦਿਨ ਉਹ ਹਸਪਤਾਲ ਪਹੁੰਚੀ ਤਾਂ ਉਸਨੇ ਦੇਖਿਆ ਉਹਨਾਂ ਦਾ ਬੈੱਡ ਖਾਲੀ ਸੀ। ਉਸਨੇ ਪੁੱਛਿਆ, ਸਿਸਟਰ, ਇਹ ਮਰੀਜ਼ ਕਿੱਥੇ ਗਏ? ਉਸਨੇ ਦੱਸਿਆ ਕਿ ਇਸ ਮਰੀਜ਼ ਨੂੰ ਡਿਸਚਾਰਜ ਕਰ ਦਿੱਤਾ ਗਿਆ, ਹੁਣ ਉਹਨਾਂ ਦਾ ਇਲਾਜ ਘਰ ਤੋਂ ਹੀ ਹੋਵੇਗਾ। ਉਸ ਨਰਸ ਨੇ ਪਲਕ ਨੂੰ ਇਹ ਵੀ ਕਿਹਾ, ਡਾਕਟਰ ਤੁਹਾਡੇ ਨਾਮ ਤੇ ਉਹ ਮਰੀਜ਼ ਇੱਕ ਖੱਤ ਦੇ ਕੇ ਗਏ ਆ, ਵੈਸੇ ਕੀ ਉਹ ਤੁਹਾਨੂੰ ਜਾਣਦੇ ਸੀ? ਉਹ ਖੱਤ ਉਸਨੇ ਆਪਣੇ ਹੱਥ ਵਿੱਚ ਫੜ ਲਿਆ ਤੇ ਆਪਣੇ ਆਪ ਨੂੰ ਸੰਭਾਲਦਿਆਂ ਹੋਇਆਂ ਆਪਣੇ ਕੈਬਿਨ ਵਿੱਚ ਚਲੀ ਗਈ। ਕੰਬਦੇ ਹੋਏ ਹੱਥਾਂ ਨਾਲ ਉਸਨੇ ਉਹ ਕਾਗਜ਼ ਖੋਲ੍ਹਿਆ ਜਿਸ ਵਿੱਚ ਲਿਖਿਆ ਸੀ, ਬੇਟਾ, ਮੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਤੂੰ ਮੈਨੂੰ ਪਹਿਚਾਣਿਆ ਜਾਂ ਨਹੀਂ, ਪਰ ਮੈਂ ਤੈਨੂੰ ਪਹਿਲੇ ਦਿਨ ਹੀ ਪਹਿਚਾਣ ਲਿਆ ਸੀ ਕਿ ਤੂੰ ਮੇਰੀ ਬੇਟੀ ਪਲਕ ਆ। ਤੈਨੂੰ ਆਪਣੀ ਬੇਟੀ ਕਹਿਣ ਦਾ ਹੱਕ ਤਾਂ ਮੈਂ ਬਹੁਤ ਪਿੱਛੇ ਛੱਡ ਆਇਆ ਸੀ, ਪਰ ਤੇਰਾ ਪਿਤਾ ਤਾਂ ਮੈਂ ਹੀ ਆ ਤੇ ਇਹ ਗੱਲ ਮੇਰੇ ਲਈ ਬਹੁਤ ਮਾਣ ਵਾਲੀ ਆ। ਮੈਂ ਆਪਣੇ ਆਪ ਨੂੰ ਬਹੁਤ ਬਦਨਸੀਬ ਸਮਝਦਾ ਜੋ ਮੈਂ ਤੇਰੇ ਵਰਗੀ ਬੇਟੀ ਨੂੰ ਆਪਣਾ ਨਹੀਂ ਕਹਿ ਸਕਿਆ, ਜਿਸ ਦੀ ਵਜ੍ਹਾ ਕਰਕੇ ਮੈਂ ਤੈਨੂੰ ਤੇ ਤੇਰੀ ਮਾਂ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਆਇਆ ਸੀ। ਉਹ ਤਾਂ ਮੈਨੂੰ ਕਦੋਂ ਦੀ ਛੱਡ ਕੇ ਜਾ ਚੁੱਕੀ ਆ।
ਭਲਾ ਆਪਣਿਆਂ ਦਾ ਦਿਲ ਦੁਖਾ ਕੇ ਕੌਣ ਸੁਖੀ ਰਹਿੰਦਾ? ਉਸ ਸਮੇਂ ਮੈਂ ਭਟਕ ਗਿਆ ਸੀ। ਮੈਂ ਤੁਹਾਨੂੰ ਦੋਨਾਂ ਨੂੰ ਅੱਧ ਵਿਚਕਾਰ ਛੱਡ ਦਿੱਤਾ। ਅੱਜ ਮੈਂ ਖੁਦ ਇਕੱਲੇਪਨ ਦੀ ਸਜ਼ਾ ਭੁਗਤ ਰਿਹਾ। ਮੈਂ ਤੁਹਾਡਾ ਮਾਵਾਂ ਧੀਆਂ ਦਾ ਅਪਰਾਧੀ ਹਾਂ। ਮੇਰਾ ਅਪਰਾਧ ਮਾਫ ਕਰਨ ਦੇ ਯੋਗ ਤਾਂ ਨਹੀਂ ਆ, ਪਰ ਹੋ ਸਕੇ ਤਾਂ ਮੈਨੂੰ ਮਾਫ ਕਰ ਦਿਓ। ਅੱਗੇ ਦੇ ਸ਼ਬਦ ਉਸ ਦੀਆਂ ਹੰਝੂਆਂ ਨਾਲ ਭਰੀਆਂ ਅੱਖਾਂ ਵਿੱਚ ਧੁੰਦਲੇ ਹੋ ਗਏ। ਉਸਨੇ ਆਪਣੀਆਂ ਅੱਖਾਂ ਬੰਦ ਕਰਕੇ ਆਪਣੇ ਸਿਰ ਨੂੰ ਪਿੱਛੇ ਕਰ ਲਿਆ, ਪਰ ਉਸਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਆਪਣੀ ਮਾਂ ਦਾ ਇੰਨੇ ਸਾਲਾਂ ਦਾ ਇਕੱਲਾਪਨ, ਉਸਦੀ ਤੜਫ, ਆਪਣੇ ਜਵਾਨ ਹੋ ਰਹੇ ਮਨ ਨੂੰ ਬਿਨਾਂ ਪਿਤਾ ਤੋਂ ਅਜੀਬ ਜਿਹਾ ਇਕੱਲਾਪਨ, ਭੈ, ਡਰ, ਸਭ ਕੁਝ ਉਸ ਦੀਆਂ ਅੱਖਾਂ ਦੇ ਸਾਹਮਣੇ ਆ ਰਿਹਾ ਸੀ। ਉਸ ਨੂੰ ਆਪਣੀ ਜ਼ਿੰਦਗੀ ਦੇ ਉਹ ਪਲ ਯਾਦ ਆ ਰਹੇ ਸੀ ਜਦ ਪਿਤਾ ਦੀ ਕਮੀ ਕਰਕੇ ਉਸ ਨੂੰ ਕਿੰਨੀਆਂ ਠੋਕਰਾਂ ਖਾਣੀਆਂ ਪਈਆਂ ਸੀ। ਮਰਦ ਦੀ ਕਮੀ ਤੇ ਉਸਨੇ ਆਪਣੀ ਮਾਂ ਨੂੰ ਹਮੇਸ਼ਾ ਕਮਜ਼ੋਰ ਪੈਂਦਿਆਂ ਦੇਖਿਆ ਸੀ। ਪਿਤਾ ਦੇ ਇੰਨੇ ਵੱਡੇ ਅਪਰਾਧ ਤੋਂ ਬਾਅਦ ਵੀ ਉਸਦਾ ਮਨ ਉਸ ਨੂੰ ਪਿਆਰ ਕਰਦਾ ਸੀ, ਪਰ ਉਸ ਨੂੰ ਮਾਫ ਕਰਨ ਜਾਂ ਨਾ ਕਰਨ ਦਾ ਅਧਿਕਾਰ ਸਿਰਫ ਉਸ ਦੀ ਮਾਂ ਕੋਲ ਹੀ ਸੀ। ਜਦ ਉਸ ਦੀ ਮਾਂ ਮਾਫ ਕਰ ਦੇਵੇ ਤਾਂ ਉਸ ਨੂੰ ਅਪਣਾਉਣਾ ਫਿਰ ਆਸਾਨ ਹੋ ਸਕਦਾ ਸੀ। ਪਿਤਾ ਦੇ ਮਾਫੀਨਾਮੇ ਨੂੰ ਪੜ੍ਹਨ ਤੋਂ ਬਾਅਦ ਵਿਆਹ ਪ੍ਰਤੀ ਜੋ ਉਸ ਦੇ ਅੰਦਰ ਕੜਵਾਹਟ ਪੈਦਾ ਹੋਈ ਸੀ, ਉਹ ਹੌਲੀ-ਹੌਲੀ ਪਿਘਲਣ ਲੱਗ ਪਈ ਸੀ। ਆਖਰ ਉਸਨੇ ਵਿਆਹ ਦਾ ਫੈਸਲਾ ਕਰ ਹੀ ਲਿਆ। ਉਸ ਦੀ ਮਾਂ ਵੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਈ। ਮਾਂ ਦੀ ਬੇਰੌਣਕ ਜ਼ਿੰਦਗੀ 'ਚ ਹੁਣ ਖੁਸ਼ੀਆਂ, ਉਸ ਦੀਆਂ ਸਫਲਤਾਵਾਂ ਹੀ ਰੰਗ ਭਰ ਸਕਦੀਆਂ ਸੀ। ਬਾਕੀ ਹੈ ਹੀ ਕੀ ਸੀ? ਪਰ ਪਿਤਾ ਦੇ ਜਾਣ ਤੋਂ ਬਾਅਦ ਉਸ ਨੂੰ ਆਪਣੀ ਮਾਂ ਦੀ ਜ਼ਿੰਦਗੀ ਫਿਰ ਤੋਂ ਚੰਗੀ ਲੱਗਣ ਲੱਗੀ, ਕਿਉਂਕਿ ਉਸ ਦੀ ਮਾਂ ਦੀ ਜ਼ਿੰਦਗੀ ਵਿੱਚ ਤਾਂ ਹੁਣ ਖੁਸ਼ੀਆਂ ਸੀ, ਪਰ ਉਸ ਦੇ ਪਿਤਾ ਦੀ ਜ਼ਿੰਦਗੀ ਵਿੱਚ ਤਾਂ ਕੁਝ ਵੀ ਨਹੀਂ ਸੀ ਬਚਿਆ, ਸਿਵਾਏ ਇਕੱਲੇਪਣ ਤੇ ਆਪਣੇ ਪਰਿਵਾਰ ਨੂੰ ਛੱਡ ਦੇਣ ਦਾ ਦਰਦ, ਇਸ ਦੇ ਨਾਲ-ਨਾਲ ਉਹਨਾਂ ਤੇ ਬਿਮਾਰੀ ਦਾ ਬੋਝ। ਪਲਕ ਕਿੰਨੇ ਦਿਨ ਇਹੀ ਸੋਚਦੀ ਰਹੀ ਕਿ ਆਖਰ ਉਹ ਆਪਣੀ ਮਾਂ ਨੂੰ ਕਿਵੇਂ ਦੱਸੇ। ਉਸ ਦੀ ਮਾਂ ਤਾਂ ਉਤਸ਼ਾਹਿਤ ਹੋ ਕੇ ਬੇਟੀ ਦੇ ਵਿਆਹ ਦੀਆਂ ਤਿਆਰੀਆਂ ਵਿੱਚ ਲੱਗੀ ਹੋਈ ਸੀ। ਪਲਕ ਸਵੇਰ ਨੂੰ ਹਸਪਤਾਲ ਜਾਂਦੀ ਤੇ ਸ਼ਾਮ ਨੂੰ ਥੱਕੀ ਹੋਈ ਘਰ ਆਉਂਦੀ। ਆਉਂਦਿਆਂ ਹੀ ਖਾਣਾ ਖਾਣ ਤੋਂ ਬਾਅਦ ਬੈੱਡ ਤੇ ਲੇਟ ਜਾਂਦੀ। ਆਪਣੀ ਮਾਂ ਦੇ ਕੰਮਾਂ ਕਾਰਾਂ ਵਿੱਚ ਵੀ ਉਹ ਮਦਦ ਨਹੀਂ ਸੀ ਕਰ ਸਕੀ। ਇੱਕ ਵਾਰ ਰਾਤ ਦੇ ਸਮੇਂ ਉਸਦੀ ਅਚਾਨਕ ਅੱਖ ਖੁੱਲ੍ਹ ਗਈ ਤੇ ਉਹ ਪਾਣੀ ਪੀਣ ਰਸੋਈ ਵੱਲ ਨੂੰ ਚਲੀ ਗਈ। ਜਦ ਉਸਨੇ ਦੇਖਿਆ ਤਾਂ ਉਸਦੀ ਮਾਂ ਉਸਦੇ ਕੋਲ ਨਹੀਂ ਸੀ। ਉਸਨੇ ਸੋਚਿਆ ਸ਼ਾਇਦ ਉਹ ਬਾਥਰੂਮ ਵਿੱਚ ਹੋਵੇਗੀ, ਇਸ ਲਈ ਉਹ ਪਾਣੀ ਪੀਣ ਤੋਂ ਬਾਅਦ ਦੁਬਾਰਾ ਫਿਰ ਬੈੱਡ ਤੇ ਪੈ ਗਈ। ਕੁਝ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਜਦ ਉਸਨੇ ਦੇਖਿਆ ਕਿ ਉਸਦੀ ਮਾਂ ਹਜੇ ਵੀ ਆਈ ਨਹੀਂ, ਤਾਂ ਉਹ ਖੁਦ ਉੱਠ ਕੇ ਦੇਖਣ ਲਈ ਚਲੀ ਗਈ, ਕਿਉਂਕਿ ਉਸ ਨੂੰ ਆਪਣੀ ਮਾਂ ਦੀ ਫਿਕਰ ਹੋ ਰਹੀ ਸੀ। ਸਭ ਤੋਂ ਪਹਿਲਾਂ ਉਹ ਬਾਥਰੂਮ ਵੱਲ ਗਈ, ਪਰ ਉਹ ਖਾਲੀ ਸੀ। ਉਸਨੇ ਬਾਹਰ ਜਾ ਕੇ ਦੇਖਿਆ ਤਾਂ ਉਸਦੀ ਮਾਂ ਬਾਲਕਨੀ ਵਿੱਚ ਬੈਠੀ ਸੀ। ਉਹ ਆਪਣੀ ਮਾਂ ਦੇ ਕੋਲ ਚਲੀ ਗਈ। ਉਸਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸੀ, ਪਰ ਆਪਣੀ ਬੇਟੀ ਨੂੰ ਦੇਖ ਕੇ ਉਸਨੇ ਆਪਣੇ ਹੰਝੂਆਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਪਰ ਪਲਕ ਤਾਂ ਇਹ ਸਭ ਕੁਝ ਦੇਖ ਚੁੱਕੀ ਸੀ। ਅਚਾਨਕ ਉਸਨੇ ਆਪਣੀ ਮਾਂ ਨੂੰ ਪੁੱਛ ਹੀ ਲਿਆ ਕਿ ਮਾਂ, ਤੁਸੀਂ ਰੋ ਕਿਉਂ ਰਹੇ ਸੀ? ਮਾਂ, ਕਿਤੇ ਤੁਸੀਂ ਮੇਰੇ ਵਿਦਾ ਹੋਣ ਦੀ ਫਿਕਰ ਤਾਂ ਨਹੀਂ ਕਰ ਰਹੇ?
ਮੈਂ ਤਾਂ ਵਿਦਾ ਹੋਣ ਦੀ ਨੌਬਤ ਹੀ ਨਹੀਂ ਆਉਣ ਦੇਣੀ। ਜਾਂ ਤਾਂ ਆਪਾਂ ਘਰ ਜਵਾਈ ਰੱਖ ਲਵਾਂਗੇ ਜਾਂ ਫਿਰ ਮੈਂ ਤੁਹਾਨੂੰ ਹੀ ਉੱਥੇ ਲੈ ਜਾਣਾ। ਇਹ ਗੱਲ ਸੁਣ ਕੇ ਉਸਦੀ ਮਾਂ ਰੋਣ ਲੱਗ ਪਈ ਸੀ। ਉਸਨੇ ਆਪਣੀ ਮਾਂ ਦੇ ਹੰਝੂ ਪੂੰਝੇ ਤੇ ਪੁੱਛਿਆ ਕਿ ਮਾਂ, ਦੱਸੋ ਨਾ, ਤੁਸੀਂ ਕਿਉਂ ਰੋ ਰਹੇ ਹੋ? ਸੱਚ-ਸੱਚ ਦੱਸੋ। ਉਸਦੀ ਮਾਂ ਨੇ ਆਪਣੇ ਦਿਲ ਦੀ ਗੱਲ ਨੂੰ ਲੁਕਾਉਂਦਿਆਂ ਹੋਇਆਂ ਕਿਹਾ, ਕੁਝ ਨਹੀਂ ਪੁੱਤ, ਇਹ ਖੁਸ਼ੀ ਦੇ ਹੰਝੂ ਆ। ਹਰ ਧੀ ਆਪਣਾ ਪੇਕਾ ਘਰ ਛੱਡ ਕੇ ਸਹੁਰੇ ਪਰਿਵਾਰ ਵਿੱਚ ਜਾਂਦੀ ਹੈ ਤੇ ਫਿਰ ਮੈਂ ਤੇਰੇ ਨਾਲ ਕਿਵੇਂ ਜਾ ਸਕਦੀ ਹਾਂ? ਮੇਰੀ ਸ਼ੋਭਾ ਤਾਂ ਆਪਣੇ ਹੀ ਘਰ ਵਿੱਚ ਰਹਿਣ ਤੇ ਆ, ਤੇ ਜਦ ਤੂੰ ਘਰ ਆਵੇਂਗੀ ਤੇਰਾ ਵੀ ਤਾਂ ਕੋਈ ਆਪਣਾ ਘਰ ਹੋਣਾ ਚਾਹੀਦਾ ਨਾ। ਮੇਰੇ ਲਈ ਤਾਂ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੂੰ ਇਸੇ ਸ਼ਹਿਰ ਵਿੱਚ ਹੀ ਰਹੇਂਗੀ ਤੇ ਮੇਰੇ ਕੋਲ ਤੇਰਾ ਆਉਣਾ ਜਾਣਾ ਲੱਗਿਆ ਹੀ ਰਹੇਗਾ। ਪਲਕ ਬਹੁਤ ਚੰਗੇ ਤਰੀਕੇ ਨਾਲ ਸਮਝ ਗਈ ਸੀ ਕਿ ਉਸ ਦੀ ਮਾਂ ਹਨੇਰੇ ਵਿੱਚ ਘੂਰਦਿਆਂ ਹੋਇਆਂ ਆਪਣੇ ਹੰਝੂ ਪੀਣ ਦਾ ਅਸਫਲ ਯਤਨ ਕਰ ਰਹੀ ਸੀ। ਉਸਨੇ ਆਪਣੀ ਮਾਂ ਦਾ ਹੱਥ ਆਪਣੇ ਹੱਥ ਵਿੱਚ ਲਿਆ ਤੇ ਕਿਹਾ, ਮਾਂ, ਤੁਹਾਨੂੰ ਪਿਤਾ ਜੀ ਦੀ ਯਾਦ ਆ ਰਹੀ ਹੈ? ਹਰ ਵਾਰ ਦੀ ਤਰ੍ਹਾਂ ਇਸ ਵਾਰ ਉਸ ਦੀ ਮਾਂ ਭੜਕੀ ਨਹੀਂ, ਬਲਕਿ ਆਪਣੇ ਪਤੀ ਦਾ ਨਾਮ ਸੁਣਦਿਆਂ ਹੀ ਉਹ ਉਦਾਸ ਹੋ ਗਈ। ਪਲਕ ਨੇ ਫਿਰ ਆਪਣੀ ਮਾਂ ਨੂੰ ਸਵਾਲ ਕੀਤਾ ਕਿ ਦੱਸੋ ਮਾਂ। ਉਸ ਦੀ ਮਾਂ ਨੇ ਕੋਈ ਜਵਾਬ ਨਾ ਦਿੱਤਾ। ਥੋੜੇ ਸਮੇਂ ਲਈ ਦੋਨਾਂ ਵਿੱਚ ਚੁੱਪ ਛਾਈ ਰਹੀ। ਅਚਾਨਕ ਪਲਕ ਨੇ ਆਪਣੀ ਮਾਂ ਨੂੰ ਇੱਕ ਅਜੀਬ ਜਿਹਾ ਸਵਾਲ ਕੀਤਾ। ਉਸਨੇ ਕਿਹਾ, ਮਾਂ, ਮੰਨ ਲਓ ਜੇ ਅੱਜ ਪਾਪਾ ਘਰ ਆ ਜਾਣ ਤੇ ਆਪਣੇ ਕੀਤੇ ਦੀ ਮਾਫੀ ਮੰਗਣ, ਕੀ ਤੁਸੀਂ ਉਹਨਾਂ ਨੂੰ ਮਾਫ ਕਰ ਦਿਓਗੇ? ਉਸ ਸਮੇਂ ਬਹੁਤ ਨਾਜ਼ੁਕ ਸਮਾਂ ਸੀ, ਕੋਮਲ ਮੂਡ। ਉਸਦੀ ਮਾਂ ਨੇ ਉਸਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਕਿਹਾ ਕਿ ਤੂੰ ਕਿਉਂ ਬੇਕਾਰ ਦੀਆਂ ਗੱਲਾਂ ਸੋਚ ਰਹੀ ਆਂ? ਜੇ ਉਹ ਆਪਣੇ ਹੁੰਦੇ ਤਾਂ ਆਪਾਂ ਨੂੰ ਛੱਡ ਕੇ ਕਿਉਂ ਜਾਂਦੇ? ਜੇ ਆਉਣਾ ਹੁੰਦਾ ਤਾਂ ਹਜੇ ਤੱਕ ਆਏ ਕਿਉਂ ਨਹੀਂ? ਇੰਨੇ ਸਾਲਾਂ ਬਾਅਦ ਤੂੰ ਇਸ ਇਨਸਾਨ ਨੂੰ ਕਿਉਂ ਯਾਦ ਕਰ ਰਹੀ ਹੈ? ਤੇਰੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ, ਇਸ ਲਈ ਤੂੰ ਇਹਨਾਂ ਫਾਲਤੂ ਗੱਲਾਂ ਬਾਰੇ ਸੋਚ-ਸੋਚ ਕੇ ਆਪਣਾ ਦਿਮਾਗ ਨਾ ਖਰਾਬ ਕਰ। ਪਲਕ ਨੇ ਕਿਹਾ, ਮਾਂ, ਮੈਂ ਇਕੱਲੀ ਉਹਨਾਂ ਨੂੰ ਯਾਦ ਨਹੀਂ ਕਰ ਰਹੀ, ਬਲਕਿ ਤੁਸੀਂ ਵੀ ਕਰ ਰਹੇ ਹੋ। ਇਹ ਗੱਲ ਸੁਣ ਕੇ ਉਸਦੀ ਮਾਂ ਦੀਆਂ ਅੱਖਾਂ ਵਿੱਚ ਫਿਰ ਤੋਂ ਪਾਣੀ ਆ ਗਿਆ। ਆਪਣੀਆਂ ਅੱਖਾਂ ਸਾਫ਼ ਕਰਦੇ ਹੋਏ ਉਸਨੇ ਆਪਣੀ ਬੇਟੀ ਨੂੰ ਕਿਹਾ ਕਿ ਪੁੱਤ, ਮੈਂ ਤਾਂ ਬਸ ਇਹ ਸੋਚ ਰਹੀ ਸੀ ਕਿ ਆਖਰ ਮੇਰੇ ਵਿੱਚ ਕਿਹੜੀ ਕਮੀ ਰਹਿ ਗਈ ਸੀ ਜੋ ਮੇਰਾ ਪਤੀ ਮੈਨੂੰ ਛੱਡ ਕੇ ਚਲਾ ਗਿਆ ਤੇ ਜਿਸ ਦਾ ਨਤੀਜਾ ਮੈਨੂੰ ਅੱਜ ਤੱਕ ਭੁਗਤਣਾ ਪੈ ਰਿਹਾ। ਪਹਿਲਾਂ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਅਸੀਂ ਆਪਣੇ ਜੀਵਨ ਵਿੱਚ ਬਹੁਤ ਖੁਸ਼ ਸੀ। ਜੇ ਉਹ ਔਰਤ ਤੇਰੇ ਪਿਤਾ ਦੀ ਜ਼ਿੰਦਗੀ ਵਿੱਚ ਨਾ ਆਉਂਦੀ ਜਾਂ ਤੇਰੇ ਪਿਤਾ ਉਸ ਸਮੇਂ ਨਾ ਭਟਕਦੇ ਤਾਂ ਅੱਜ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋਣੀਆਂ ਸੀ ਤੇ ਮੇਰੀ ਜ਼ਿੰਦਗੀ ਦੀ ਸ਼ਾਮ ਵੀ ਇੰਨੀ ਘਟੀਆ ਨਹੀਂ ਹੋਣੀ ਸੀ। ਕਿਸ ਤਰ੍ਹਾਂ ਲੰਘੇਗੀ ਅੱਗੇ ਦੀ ਜ਼ਿੰਦਗੀ? ਜ਼ਿੰਦਗੀ ਦੀ ਸ਼ਾਮ ਵਿੱਚ ਜੀਵਨ ਸਾਥੀ ਦੀ ਕਮੀ ਹਮੇਸ਼ਾ ਖਲਦੀ ਹੈ। ਬੇਟੇ, ਮੇਰੀ ਗੱਲ ਹਮੇਸ਼ਾ ਯਾਦ ਰੱਖੀਂ, ਤੂੰ ਤੇ ਤੇਰਾ ਪਤੀ ਇੱਕ ਦੂਸਰੇ ਦੇ ਪ੍ਰਤੀ ਇਮਾਨਦਾਰ ਤੇ ਇੰਨੀ ਜ਼ਿਆਦਾ ਨਜ਼ਦੀਕ ਰਹੋ ਕਿ ਤੀਸਰਾ ਤੁਹਾਡੀ ਜ਼ਿੰਦਗੀ ਵਿੱਚ ਕੋਈ ਜਗ੍ਹਾ ਬਣਾ ਹੀ ਨਾ ਸਕੇ। ਉਹ ਇਹੀ ਕੁਝ ਸੋਚ ਰਹੀ ਸੀ ਕਿ ਅਚਾਨਕ ਡਾਕਟਰ ਨੇ ਉਸ ਨੂੰ ਆਵਾਜ਼ ਲਗਾਈ ਤੇ ਕਿਹਾ, ਕੀ ਸੋਚ ਰਹੇ ਹੋ ਡਾਕਟਰ ਪਲਕ?
ਡਿਊਟੀ ਦਾ ਟਾਈਮ ਖਤਮ ਹੋ ਗਿਆ ਸੀ, ਤੁਸੀਂ ਘਰ ਨਹੀਂ ਜਾਣਾ? ਉਸ ਦੀ ਸਹਿਯੋਗੀ ਸਹੇਲੀ ਡਾਕਟਰ ਉਸ ਨੂੰ ਬਹੁਤ ਅਜੀਬ ਤਰੀਕੇ ਨਾਲ ਵੇਖ ਰਹੀ ਸੀ। ਉਸ ਦੇ ਪੁੱਛਣ ਤੇ ਉਸਨੇ ਕਿਹਾ, ਕੁਝ ਨਹੀਂ, ਬਸ ਪੁਰਾਣੀਆਂ ਗੱਲਾਂ ਯਾਦ ਆ ਗਈਆਂ। ਉਸਨੇ ਆਪਣੇ ਬੈਗ ਵਿੱਚ ਰੱਖਿਆ ਹੋਇਆ ਕਾਰਡ ਬਾਹਰ ਕੱਢਿਆ, ਜਿਸ ਵਿੱਚ ਉਸਨੇ ਆਪਣੇ ਪਿਤਾ ਦਾ ਪਤਾ ਲਿਖਿਆ ਹੋਇਆ ਸੀ, ਜਿਸ ਐਡਰੈਸ ਨੂੰ ਉਸਨੇ ਹਸਪਤਾਲ ਦੇ ਰਿਕਾਰਡ ਤੋਂ ਹਾਸਲ ਕੀਤਾ ਸੀ। ਉਸਨੇ ਬੈਗ ਚੁੱਕਿਆ ਤੇ ਬਾਹਰ ਆ ਗਈ। ਆਪਣੇ ਪਿਤਾ ਦਾ ਪਤਾ ਲੱਭਦੀ ਲੱਭਦੀ ਉਹ ਉਸ ਐਡਰੈਸ ਤੇ ਪਹੁੰਚ ਗਈ। ਜਿਵੇਂ ਹੀ ਉਸਨੇ ਡੋਰ ਬੈਲ ਵਜਾਈ ਤਾਂ ਦਰਵਾਜ਼ਾ ਜਸਰਾਜ ਯਾਨੀ ਉਸਦੇ ਪਿਤਾ ਨੇ ਖੋਲ੍ਹਿਆ। ਆਪਣੀ ਬੇਟੀ ਨੂੰ ਆਪਣੀਆਂ ਅੱਖਾਂ ਸਾਹਮਣੇ ਦੇਖ ਕੇ ਉਹ ਵੀ ਕਾਫੀ ਜ਼ਿਆਦਾ ਹੈਰਾਨ ਹੋ ਗਿਆ ਸੀ। ਉਸਨੇ ਕਿਹਾ ਕਿ ਤੂੰ ਡਾਕਟਰ ਪਲਕ ਆ? ਉਸਨੇ ਕਿਹਾ, ਹਾਂਜੀ ਪਾਪਾ। ਉਹ ਬਹੁਤ ਹੀ ਮੁਸ਼ਕਲ ਨਾਲ ਬੋਲੀ ਸੀ। ਕੁਝ ਸਮਾਂ ਪਹਿਲਾਂ ਉਸਨੂੰ ਪਾਪਾ ਬੋਲਣ ਤੇ ਬਹੁਤ ਹੀ ਜ਼ਿਆਦਾ ਅਭਿਆਸ ਕਰਨਾ ਪਿਆ ਸੀ। ਜਸਰਾਜ ਨੇ ਕਿਹਾ ਕਿ ਬੇਟੀ, ਅੰਦਰ ਆ ਜਾ। ਪਲਕ ਨੇ ਆਪਣੇ ਵਿਆਹ ਵਾਲਾ ਕਾਰਡ ਆਪਣੇ ਪਿਤਾ ਦੇ ਹੱਥ ਵਿੱਚ ਰੱਖ ਦਿੱਤਾ ਤੇ ਕਿਹਾ, ਮੇਰਾ ਵਿਆਹ ਹੈ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੇ ਵਿਆਹ ਤੇ ਜ਼ਰੂਰ ਆਓ। ਉਸ ਦਾ ਪਿਤਾ ਬਹੁਤ ਖੁਸ਼ ਹੋਇਆ। ਉਸਨੇ ਕਿਹਾ, ਤੇਰਾ ਵਿਆਹ ਹੋ ਰਿਹਾ? ਉਸਨੇ ਕਾਰਡ ਹੱਥ ਵਿੱਚ ਫੜ ਲਿਆ ਤੇ ਕਿਹਾ ਕਿ ਤੇਰੀ ਮਾਂ ਇਹ ਸਭ ਕੁਝ ਜਾਣਦੀ ਏ? ਪਲਕ ਨੇ ਕਿਹਾ, ਹਾਂਜੀ। ਉਸਨੇ ਇਹ ਗੱਲ ਝੂਠ ਕਹੀ ਸੀ। ਉਸਨੂੰ ਪਤਾ ਸੀ ਕਿ ਜੇ ਉਹ ਦੱਸ ਦਿੰਦੀ ਕਿ ਉਸਦੀ ਮਾਂ ਨੂੰ ਉਸਦੇ ਪਿਤਾ ਦੇ ਆਉਣ ਦਾ ਨਹੀਂ ਪਤਾ ਤਾਂ ਸ਼ਾਇਦ ਉਸਦੇ ਪਿਤਾ ਨੇ ਵਿਆਹ ਵਿੱਚ ਆਉਣਾ ਹੀ ਨਹੀਂ ਸੀ। ਇਹ ਕਹਿ ਕੇ ਉਹ ਘਰ ਵਾਪਸ ਆ ਗਈ। ਜਸਰਾਜ ਥੱਕਿਆ ਹਾਰਿਆ ਆਪਣੀ ਕੁਰਸੀ ਤੇ ਬੈਠ ਗਿਆ। ਉਸਦੀ ਬੇਟੀ ਪਲਕ ਇੱਕ ਉਮੀਦ ਦੀ ਕਿਰਨ ਉਸਦੇ ਦਿਲ ਵਿੱਚ ਜਗਾ ਕੇ ਗੁੰਮ ਹੋ ਗਈ ਸੀ। ਜਸਰਾਜ ਨੂੰ ਹੁਣ ਸਮਝ ਲੱਗੀ ਸੀ ਕਿ ਆਪਣੇ ਪਰਿਵਾਰ ਦੇ ਵਿਛੜਨ ਤੇ ਕਿਵੇਂ ਦਾ ਮਹਿਸੂਸ ਹੁੰਦਾ ਹੈ। ਉਹ ਆਪਣੇ ਪਰਿਵਾਰ ਤੋਂ ਵਿਛੜ ਕੇ ਕਿੰਨਾ ਤੜਫਿਆ ਸੀ, ਉਹੀ ਜਾਣਦਾ ਸੀ। ਆਪਣੀ ਬੇਟੀ ਨੂੰ ਵੱਡਿਆਂ ਹੁੰਦਿਆਂ ਵੇਖਣ ਦੀ ਉਸਨੇ ਬਹੁਤ ਕੋਸ਼ਿਸ਼ ਕੀਤੀ ਸੀ। ਉਸਨੇ ਆਪਣੇ ਆਪ ਨੂੰ ਉਸ ਸਮੇਂ ਕਿੰਨਾ ਕੋਸਿਆ ਸੀ ਜਦੋਂ ਕਿਸੇ ਚਲਾਕ ਔਰਤ ਦੇ ਜਾਲ ਵਿੱਚ ਫਸ ਚੁੱਕਿਆ ਸੀ, ਕਿਉਂਕਿ ਉਸਦੀ ਪਤਨੀ ਸਿਮਰਨ ਇੱਕ ਸ਼ਾਂਤ ਨਦੀ ਦੀ ਤਰ੍ਹਾਂ ਸੀ ਤੇ ਉਹ ਚਲਾਕ ਔਰਤ ਬਰਸਾਤੀ ਉਫਾਨ। ਉਸ ਸਮੇਂ ਉਸ ਔਰਤ ਨੂੰ ਪਾਉਣਾ ਹੀ ਜਸਰਾਜ ਦਾ ਸਭ ਤੋਂ ਵੱਡਾ ਟੀਚਾ ਬਣ ਗਿਆ ਸੀ। ਉਸ ਔਰਤ ਨੇ ਉਸ ਨੂੰ ਇਸ ਹੱਦ ਤੱਕ ਆਪਣੇ ਵੱਸ ਵਿੱਚ ਕਰ ਲਿਆ ਸੀ ਕਿ ਉਹ ਆਪਣੀ ਪਤਨੀ ਦੇ ਨਾਲ-ਨਾਲ ਆਪਣੇ ਪਿਤਾ, ਆਪਣੀ ਬੇਟੀ ਤੱਕ ਨੂੰ ਵੀ ਭੁੱਲ ਚੁੱਕਿਆ ਸੀ। ਪਰ ਉਸ ਅਜਨਬੀ ਔਰਤ ਦਾ ਸਾਥ ਬਸ ਥੋੜ੍ਹੇ ਸਮੇਂ ਲਈ ਹੀ ਸੀ। ਹੌਲੀ-ਹੌਲੀ ਪਿਆਜ਼ ਦੀਆਂ ਛਿਲਕਾਂ ਵਾਂਗ ਉਸ ਕਰੈਕਟਰਲੈਸ ਔਰਤ ਦਾ ਸੱਚ ਸਾਹਮਣੇ ਆਉਂਦਾ ਜਾ ਰਿਹਾ ਸੀ। ਆਪਣੀ ਜਿਸ ਤਨਖਾਹ ਦੇ ਨਾਲ ਉਹ ਆਪਣੀ ਪਤਨੀ ਤੇ ਆਪਣੀ ਬੇਟੀ ਦੇ ਨਾਲ ਸੁਖਮਈ ਜੀਵਨ ਗੁਜ਼ਾਰ ਰਿਹਾ ਸੀ, ਹੁਣ ਉਹੀ ਤਨਖਾਹ ਦੇ ਨਾਲ ਆਪਣੀ ਦੂਜੀ ਪਤਨੀ ਦੇ ਨਾਲ ਜ਼ਿੰਦਗੀ ਗੁਜ਼ਾਰਨਾ ਬਹੁਤ ਮੁਸ਼ਕਲ ਲੱਗ ਰਿਹਾ ਸੀ। ਉਸਦੇ ਸੈਰ ਸਪਾਟੇ, ਹਾਰ ਸ਼ਿੰਗਾਰ, ਫਾਲਤੂ ਖਰਚਿਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਸੀ। ਗੱਲ ਇਸ ਹੱਦ ਤੱਕ ਵੀ ਠੀਕ ਸੀ, ਪਰ ਹੁਣ ਤਾਂ ਗੱਲ ਕੁਝ ਜ਼ਿਆਦਾ ਹੀ ਵੱਧ ਚੁੱਕੀ ਸੀ।
ਆਪਣਾ ਖਰਚਾ ਚਲਾਉਣ ਲਈ ਉਹ ਹੋਰਾਂ ਮਰਦਾਂ ਤੋਂ ਮਦਦ ਲੈਣ ਲੱਗ ਪਈ ਸੀ, ਜੋ ਜਸਰਾਜ ਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਉਸ ਦੀ ਦੂਜੀ ਪਤਨੀ ਸਵੇਰ ਨੂੰ ਘਰ ਤੋਂ ਨਿਕਲਦਿਆਂ ਰਾਤ ਦੇ 12-1 ਵਜੇ ਤੱਕ ਘਰ ਆਉਂਦੀ ਸੀ। ਉਹ ਕਿੱਥੇ ਜਾਂਦੀ ਆ, ਕਿਉਂ ਜਾਂਦੀ ਆ, ਕਿਸ ਦੇ ਨਾਲ ਜਾਂਦੀ ਆ, ਇਹ ਪੁੱਛਣਾ ਵੀ ਹੁਣ ਜਸਰਾਜ ਦੇ ਵੱਸ ਵਿੱਚ ਨਹੀਂ ਸੀ ਰਿਹਾ। ਪਤੀ ਦੀ ਤਰ੍ਹਾਂ ਉਹ ਉਸ ਔਰਤ ਤੇ ਕੋਈ ਵੀ ਅਧਿਕਾਰ ਨਹੀਂ ਜਮਾ ਸਕਦਾ ਸੀ। ਤਕਰੀਬਨ 3 ਸਾਲ ਤੱਕ ਉਹ ਇਕੱਠੇ ਰਹੇ। ਇਸੇ ਦੌਰਾਨ ਜਸਰਾਜ ਨੂੰ ਅਹਿਸਾਸ ਹੋ ਗਿਆ ਕਿ ਉਸ ਦੀ ਦੂਜੀ ਪਤਨੀ ਦੇ ਦਿਲ ਵਿੱਚ ਹੁਣ ਕੋਈ ਹੋਰ ਵਸ ਗਿਆ। ਉਹ ਚਾਹੁੰਦੇ ਹੋਏ ਵੀ ਉਸ ਨੂੰ ਰੋਕ ਨਾ ਸਕਿਆ ਜਾਂ ਫਿਰ ਉਸਨੇ ਰੋਕਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਉਦੋਂ ਪਹਿਲੀ ਵਾਰ ਇਗਨੋਰ ਕਰਨ ਦਾ ਦਰਦ ਉਸ ਨੂੰ ਸਮਝ ਆਇਆ ਸੀ। ਪਿਛਲੇ 5 ਸਾਲਾਂ ਤੋਂ ਉਸਨੇ ਬਹੁਤ ਕੋਸ਼ਿਸ਼ ਕੀਤੀ ਸੀ ਕਿ ਉਹ ਆਪਣੀ ਪਹਿਲੀ ਪਤਨੀ ਦੇ ਕੋਲ ਚਲਾ ਜਾਵੇ। ਉਹ ਆਪਣੀ ਪਹਿਲੀ ਪਤਨੀ ਬਾਰੇ ਜਾਣਕਾਰੀ ਹਾਸਲ ਕਰਦਾ ਹੀ ਰਹਿੰਦਾ ਸੀ, ਕਿਉਂਕਿ ਉਹ ਕਦੇ ਅਮਰੀਕਾ ਗਿਆ ਹੀ ਨਹੀਂ ਸੀ। ਉਸਨੇ ਆਪਣੀ ਪਤਨੀ ਨੂੰ ਝੂਠ ਬੋਲਿਆ ਸੀ ਕਿ ਉਹ ਉਸ ਲੜਕੀ ਦੇ ਨਾਲ ਅਮਰੀਕਾ ਜਾ ਰਿਹਾ। ਖੈਰ, ਬੇਟੀ ਦੀ ਜਦ ਡਾਕਟਰੀ ਦੀ ਪੜ੍ਹਾਈ ਪੂਰੀ ਹੋਈ, ਉਸ ਸਮੇਂ ਪਤਾ ਨਹੀਂ ਕਿੰਨੀ ਵਾਰ ਉਹ ਹਸਪਤਾਲ ਦੇ ਗੇਟ ਤੇ ਖੜਾ ਰਹਿੰਦਾ ਸੀ, ਉਹ ਵੀ ਪਾਗਲਾਂ ਦੀ ਤਰ੍ਹਾਂ। ਉਸ ਨੂੰ ਇਹ ਸੀ ਕਿ ਉਹ ਆਪਣੀ ਬੇਟੀ ਦੀ ਇੱਕ ਝਲਕ ਦੇਖ ਸਕੇ, ਪਰ ਲੋਕਾਂ ਦੀ ਭੀੜ ਵੇਖ ਉਹ ਕਦੀ ਵੀ ਆਪਣੀ ਬੇਟੀ ਨੂੰ ਪਹਿਚਾਣ ਨਾ ਸਕਿਆ। ਅਚਾਨਕ ਉਸ ਦੀ ਜ਼ਿੰਦਗੀ ਵਿੱਚ ਇੱਕ ਦੁੱਖ ਵਾਲਾ ਮੋੜ ਆਇਆ। ਉਸ ਨੂੰ ਅਧਰੰਗ ਦਾ ਅਟੈਕ ਆਇਆ। ਜਦੋਂ ਉਸ ਦਾ ਦੋਸਤ ਉਸ ਨੂੰ ਹਸਪਤਾਲ ਲਿਜਾਣ ਲੱਗਾ ਤਾਂ ਉਸਨੇ ਬਹੁਤ ਮੁਸ਼ਕਲ ਨਾਲ ਉਸੇ ਹਸਪਤਾਲ ਦਾ ਨਾਮ ਲਿਆ ਸੀ ਜਿੱਥੇ ਉਸ ਦੀ ਬੇਟੀ ਕੰਮ ਕਰਦੀ ਸੀ, ਇਸ ਉਮੀਦ ਵਿੱਚ ਕਿ ਸ਼ਾਇਦ ਉਸ ਦੀ ਬੇਟੀ ਨਾਲ ਉਸ ਦੀ ਆਖਰੀ ਮੁਲਾਕਾਤ ਹੋ ਜਾਵੇ। ਇਸ ਤਰ੍ਹਾਂ ਹੋਇਆ ਵੀ, ਪਰ ਉਸ ਦੀ ਬੇਟੀ ਨੇ ਉਸ ਨੂੰ ਪਹਿਚਾਣਿਆ ਨਹੀਂ ਜਾਂ ਫਿਰ ਪਹਿਚਾਣਨ ਵਿੱਚ ਕੋਈ ਦਿਲਚਸਪੀ ਨਹੀਂ ਦਿਖਾਈ। ਉਹ ਤਾਂ ਆਪਣੀ ਬੇਟੀ ਨੂੰ ਚਿੱਠੀ ਲਿਖ ਕੇ ਵੀ ਭੁੱਲ ਗਿਆ ਸੀ, ਪਰ ਅੱਜ ਆਪਣੀਆਂ ਅੱਖਾਂ ਸਾਹਮਣੇ ਆਪਣੀ ਬੇਟੀ ਨੂੰ ਦੇਖ ਤੇ ਆਪਣੇ ਪਰਿਵਾਰ ਦੇ ਕੋਲ ਜਾਣ ਦਾ ਸੁਪਨਾ ਅੰਗੜਾਈ ਲੈਣ ਲੱਗ ਪਿਆ ਸੀ। ਉਸ ਦੀਆਂ ਭਾਵਨਾਵਾਂ ਫਿਰ ਤੋਂ ਜ਼ੋਰ ਫੜਨ ਲੱਗ ਗਈਆਂ ਸੀ, ਪਰ ਪਤਾ ਨਹੀਂ ਉਸ ਦੀ ਪਤਨੀ ਉਸ ਨੂੰ ਮਾਫ ਕਰੇਗੀ ਜਾਂ ਨਹੀਂ। ਇਹੀ ਸੋਚ ਕੇ ਉਹ ਪਤਾ ਨਹੀਂ ਕਿਹੜੇ ਖਿਆਲਾਂ ਵਿੱਚ ਗੁਆਚ ਗਿਆ। ਅਚਾਨਕ ਬਾਹਰ ਸੜਕ ਤੇ ਕਿਸੇ ਗੱਡੀ ਦੇ ਹਾਰਨ ਦੀ ਤੇਜ਼ ਆਵਾਜ਼ ਸੁਣ ਕੇ ਉਹ ਆਪਣੇ ਅਤੀਤ ਚੋਂ ਬਾਹਰ ਨਿਕਲ ਆਇਆ। ਉਸਨੇ ਸੋਚ ਲਿਆ ਸੀ ਕਿ ਉਹ ਆਪਣੀ ਬੇਟੀ ਦੇ ਵਿਆਹ ਵਿੱਚ ਜ਼ਰੂਰ ਜਾਵੇਗਾ। ਦੂਜੇ ਪਾਸੇ ਪਲਕ ਘਰ ਆ ਕੇ ਆਪਣੇ ਮਨ ਨੂੰ ਸ਼ਾਂਤ ਨਹੀਂ ਕਰ ਸਕੀ ਸੀ। ਸੋਚ ਰਹੀ ਸੀ ਕਿ ਮੈਂ ਸਹੀ ਕੀਤਾ ਜਾਂ ਗਲਤ। ਇਸ ਗੱਲ ਤੇ ਮਾਂ ਮੈਨੂੰ ਕੀ ਕਹੇਗੀ? ਮਾਂ ਨੂੰ ਕੁਝ ਕਹਿਣ ਦੀ ਉਸਦੀ ਹਿੰਮਤ ਨਹੀਂ ਹੋ ਰਹੀ ਸੀ। ਹੁਣ ਜੋ ਵੀ ਹੋਵੇਗਾ ਦੇਖੀ ਜਾਊ, ਇਹ ਕਹਿ ਕੇ ਉਸਨੇ ਆਪਣੇ ਮਨ ਨੂੰ ਥੋੜਾ ਸ਼ਾਂਤ ਕੀਤਾ। ਖੈਰ, ਉਹ ਦਿਨ ਵੀ ਆ ਗਿਆ। ਬਰਾਤ ਦੇ ਆਉਣ ਦਾ ਸਮਾਂ ਆ ਗਿਆ ਸੀ ਤੇ ਥੋੜੇ ਹੀ ਸਮੇਂ ਵਿੱਚ ਬਰਾਤ ਵੀ ਆ ਗਈ। ਪਲਕ ਆਪਣੇ ਕਮਰੇ ਵਿੱਚ ਇਕੱਲੀ ਬੈਠੀ ਇਹੀ ਸੋਚਦੀ ਰਹੀ ਕਿ ਪਾਪਾ ਕਦੋਂ ਆਉਣਗੇ, ਜੇ ਉਹ ਆ ਵੀ ਗਏ ਤਾਂ ਕੀ ਹੋਵੇਗਾ, ਮਾਂ ਉਹਨਾਂ ਨੂੰ ਮਾਫ ਕਰੇਗੀ ਕਿ ਨਹੀਂ। ਇੰਨੇ ਨੂੰ ਉਸ ਦੀ ਮਾਂ ਉਸ ਦੇ ਕਮਰੇ ਵਿੱਚ ਆ ਗਈ ਤੇ ਉਸ ਨੂੰ ਕਹਿਣ ਲੱਗੀ ਕਿ ਚੱਲ ਪੁੱਤ, ਜੈਮਾਲਾ ਦੀ ਰਸਮ ਕਰ ਲਈਏ। ਉਹ ਆਪਣੀ ਮਾਂ ਦੇ ਨਾਲ ਸਟੇਜ ਵੱਲ ਨੂੰ ਚਲੀ ਗਈ। ਜੈਮਾਲਾ ਦੀ ਰਸਮ ਵੀ ਖਤਮ ਹੋ ਗਈ ਤੇ ਖਾਣਾ ਵੀ ਖਤਮ ਹੋ ਗਿਆ। ਉਹ ਬਾਰ-ਬਾਰ ਗੇਟ ਵੱਲ ਨੂੰ ਵੇਖ ਰਹੀ ਸੀ। ਉਸ ਨੂੰ ਹਜੇ ਵੀ ਇਹ ਆਸ ਸੀ ਕਿ ਅੱਜ ਉਸ ਦਾ ਪਿਤਾ ਜ਼ਰੂਰ ਆਵੇਗਾ।
ਉਸ ਦੀ ਮਾਂ ਨੇ ਉਸ ਨੂੰ ਰੋਕਿਆ ਵੀ ਕਿ ਤੂੰ ਬਾਰ-ਬਾਰ ਗੇਟ ਵੱਲ ਕਿਉਂ ਦੇਖੀ ਜਾ ਰਹੀ ਆਂ? ਪਰ ਉਸ ਦੇ ਮਨ ਵਿੱਚ ਕੀ ਚੱਲ ਰਿਹਾ ਸੀ, ਮਾਂ ਇਸ ਤੋਂ ਬਿਲਕੁਲ ਅਣਜਾਣ ਸੀ। ਹੌਲੀ-ਹੌਲੀ ਕਰਕੇ ਕੁਝ ਰਿਸ਼ਤੇਦਾਰ ਵਿਆਹ ਅਟੈਂਡ ਕਰਨ ਤੋਂ ਬਾਅਦ ਘਰ ਚਲੇ ਗਏ। ਵਿਦਾਈ ਦੇ ਵਕਤ ਕੁਝ ਨਜ਼ਦੀਕੀ ਰਿਸ਼ਤੇਦਾਰ ਹੀ ਰਹਿ ਗਏ ਸੀ। ਪਲਕ ਆਪਣੇ ਮਨ ਵਿੱਚ ਇਹੀ ਸੋਚ ਰਹੀ ਸੀ ਕਿ ਜੇ ਪਿਤਾ ਜੀ ਇਸ ਖੁਸ਼ੀ ਦੇ ਮੌਕੇ ਤੇ ਹਾਜ਼ਰ ਹੋ ਜਾਂਦੇ ਤਾਂ ਸ਼ਾਇਦ ਮਾਂ ਉਹਨਾਂ ਨੂੰ ਮਾਫ ਕਰ ਦਿੰਦੀ। ਇੰਨੇ ਨੂੰ ਉਸ ਦੀ ਡਾਕਟਰ ਸਹੇਲੀ ਨੇ ਪਲਕ ਨੂੰ ਆ ਕੇ ਦੱਸਿਆ ਕਿ ਕੋਈ ਤੇਰੇ ਬਾਰੇ ਪੁੱਛ ਰਿਹਾ, ਕੋਈ ਜਸਰਾਜ ਨਾਮ ਦੱਸ ਰਿਹਾ। ਉਸਨੇ ਆਪਣੀ ਸਹੇਲੀ ਨੂੰ ਕਿਹਾ ਕਿ ਤੁਸੀਂ ਉਹਨਾਂ ਨੂੰ ਮੇਰੇ ਕਮਰੇ ਵਿੱਚ ਲੈ ਆਓ। ਉਸਦੀ ਸਹੇਲੀ ਨੇ ਪੁੱਛਿਆ, ਪਰ ਹੈ ਕੌਣ? ਪਲਕ ਨੇ ਸਹੇਲੀ ਨੂੰ ਕਿਹਾ ਕਿ ਪਲੀਜ਼ ਮੇਰੇ ਨਾਲ ਕੋਈ ਸਵਾਲ ਜਵਾਬ ਨਾ ਕਰੋ, ਬਸ ਤੁਸੀਂ ਉਹਨਾਂ ਨੂੰ ਜਲਦੀ ਮੇਰੇ ਕਮਰੇ ਵਿੱਚ ਲੈ ਆਓ। ਥੋੜੇ ਟਾਈਮ ਬਾਅਦ ਉਸਦੀ ਸਹੇਲੀ ਜਸਰਾਜ ਨੂੰ ਲੈ ਕੇ ਕਮਰੇ ਵਿੱਚ ਆ ਗਈ। ਪਲਕ ਨੇ ਆਪਣੇ ਪਿਤਾ ਨੂੰ ਸਵਾਲ ਕੀਤਾ ਕਿ ਪਾਪਾ, ਤੁਸੀਂ ਸਵੇਰ ਦੇ ਕਿਉਂ ਨਹੀਂ ਆਏ? ਉਸਦੇ ਪਿਤਾ ਦਾ ਮਨ ਕਰ ਰਿਹਾ ਸੀ ਕਿ ਉਹ ਆਪਣੀ ਬੱਚੀ ਨੂੰ ਗਲੇ ਲਾ ਲਵੇ, ਪਰ ਉਸਦੇ ਕੀਤੇ ਅਪਰਾਧਾਂ ਨੇ ਉਸਦੇ ਪੈਰਾਂ ਵਿੱਚ ਬੇੜੀਆਂ ਬੰਨ੍ਹ ਦਿੱਤੀਆਂ ਸੀ। ਫਿਰ ਉਸਨੇ ਕਿਹਾ ਕਿ ਬੇਟੀ, ਮੈਂ ਨਹੀਂ ਚਾਹੁੰਦਾ ਸੀ ਕਿ ਇਸ ਖੁਸ਼ੀ ਦੇ ਮੌਕੇ ਤੇ ਤੇਰੀ ਮਾਂ ਉਦਾਸ ਹੋਵੇ, ਬਸ ਇਸੇ ਕਰਕੇ ਮੈਂ ਸਵੇਰ ਦਾ ਇੱਥੇ ਨਹੀਂ ਪਹੁੰਚਿਆ। ਇੱਕ ਹੱਥ ਨਾਲ ਪਲਕ ਨੇ ਆਪਣਾ ਲਹਿੰਗਾ ਫੜਿਆ ਤੇ ਦੂਜੇ ਨਾਲ ਆਪਣੇ ਪਿਤਾ ਦਾ ਹੱਥ। ਉਹ ਆਪਣੇ ਪਿਤਾ ਨੂੰ ਆਪਣੀ ਮਾਂ ਦੇ ਕਮਰੇ ਵੱਲ ਲੈ ਗਈ। ਅਚਾਨਕ ਇਸ ਤਰ੍ਹਾਂ ਆਪਣੇ ਪਤੀ ਨੂੰ ਖੂੰਡੀ ਦੇ ਸਹਾਰੇ ਆਇਆਂ ਦੇਖ ਪਲਕ ਦੀ ਮਾਂ ਅੱਡੀਆਂ ਅੱਖਾਂ ਨਾਲ ਦੇਖ ਰਹੀ ਸੀ। ਪਲਕ ਨੇ ਕਿਹਾ ਕਿ ਮਾਂ, ਪਾਪਾ ਤੁਹਾਨੂੰ ਕੁਝ ਕਹਿਣਾ ਚਾਹੁੰਦੇ ਆ। ਉਸਨੇ ਕਿਹਾ, ਪਾਪਾ, ਹੁਣ ਤੁਸੀਂ ਬੋਲ ਸਕਦੇ ਹੋ, ਬੋਲੋ, ਤੁਸੀਂ ਖੱਤ ਵਿੱਚ ਕੀ ਲਿਖਿਆ ਸੀ? ਜਸਰਾਜ ਆਪਣੀ ਪਤਨੀ ਦੇ ਕੋਲ ਚਲਾ ਗਿਆ। ਉਸਨੇ ਕਿਹਾ, ਸਿਮਰਨ, ਮੈਨੂੰ ਮਾਫ ਕਰ ਦੇ, ਮੈਂ ਤੇਰਾ ਗੁਨਾਹਗਾਰ ਹਾਂ। ਜਿਸ ਦੀ ਵਜ੍ਹਾ ਕਰਕੇ ਮੈਂ ਤੈਨੂੰ ਛੱਡਿਆ, ਉਹ ਤਾਂ ਮੈਨੂੰ ਕਦੋਂ ਦੀ ਛੱਡ ਕੇ ਜਾ ਚੁੱਕੀ ਸੀ। ਮੈਂ ਜਾਣਦਾ ਕਿ ਮੈਂ ਮਾਫੀ ਦੇ ਲਾਇਕ ਨਹੀਂ, ਪਰ ਫਿਰ ਵੀ ਹੋ ਸਕੇ ਤਾਂ ਮਾਫ ਕਰ ਦੇਵੀਂ। ਮੈਂ ਤੁਹਾਡੇ ਦੋਨਾਂ ਲਈ ਬਹੁਤ ਤੜਫਿਆ ਹਾਂ। ਇਸ ਗੱਲ ਨੂੰ ਮੇਰੇ ਤੋਂ ਇਲਾਵਾ ਹੋਰ ਕੋਈ ਨਹੀਂ ਜਾਣਦਾ। ਆਪਣੀ ਬੇਟੀ ਦੀ ਇੱਕ ਝਲਕ ਪਾਉਣ ਲਈ ਮੈਂ ਪਾਗਲਾਂ ਦੀ ਤਰ੍ਹਾਂ ਹਸਪਤਾਲ ਦੇ ਗੇਟ ਸਾਹਮਣੇ ਖੜਾ ਰਹਿੰਦਾ ਸੀ। ਤੈਨੂੰ ਦੇਖਣ ਲਈ ਮੈਂ ਸਕੂਲ ਦੇ ਚੱਕਰ ਵੀ ਕੱਢਦਾ ਹੁੰਦਾ ਸੀ। ਮੈਂ ਤੈਨੂੰ ਬਹੁਤ ਦੁੱਖ ਦਿੱਤੇ ਆ। ਮੈਨੂੰ ਇਹ ਵੀ ਪਤਾ ਕਿ ਤੂੰ ਬਹੁਤ ਮੁਸ਼ਕਲ ਨਾਲ ਆਪਣੇ ਆਪ ਨੂੰ ਸੰਭਾਲਿਆ। ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਵਜ੍ਹਾ ਕਰਕੇ ਜਾਂ ਮੇਰੇ ਆਉਣ ਤੇ ਤੇਰੀ ਜ਼ਿੰਦਗੀ ਵਿੱਚ ਦੁੱਖ ਫੇਰ ਦਸਤਕ ਦੇਣ। ਇਸ ਲਈ ਤੁਹਾਡੇ ਕੋਲ ਆਉਣ ਦੀ ਮੇਰੀ ਹਿੰਮਤ ਨਾ ਪਈ। ਮੈਨੂੰ ਮਾਫ ਕਰ ਦੇ ਸਿਮਰਨ। ਜੇ ਅੱਜ ਆਪਣੀ ਬੇਟੀ ਪਲਕ ਮੈਨੂੰ ਜ਼ੋਰ ਨਾ ਪਾਉਂਦੀ ਤਾਂ ਸ਼ਾਇਦ ਮੈਂ ਤੇਰੇ ਤੋਂ ਕਦੇ ਮਾਫੀ ਮੰਗਣ ਨਾ ਆਉਂਦਾ। ਸਿਮਰਨ ਦਾ ਮਨ ਕਰ ਰਿਹਾ ਸੀ ਕਿ ਉਹ ਫੁੱਟ-ਫੁੱਟ ਕੇ ਰੋਵੇ। ਆਪਣੀ ਧੀ ਦੀ ਵਿਦਾਈ, ਆਪਣੇ ਪਤੀ ਦਾ ਇਸ ਤਰ੍ਹਾਂ ਮਾਫੀ ਮੰਗਣਾ, ਇੰਨੇ ਸਾਲਾਂ ਦਾ ਸੰਘਰਸ਼, ਉਸ ਦਾ ਮਨ ਭਰ ਆਇਆ ਸੀ। ਉਸਨੇ ਅੱਖਾਂ ਭਿੱਜਣ ਤੋਂ ਪਹਿਲਾਂ ਹੀ ਆਪਣੇ ਪਤੀ ਤੇ ਆਪਣੀ ਬੇਟੀ ਵੱਲ ਨੂੰ ਪਿੱਠ ਕਰ ਲਈ। ਪਲਕ ਇਹ ਜਾਣ ਚੁੱਕੀ ਸੀ ਕਿ ਉਸਦੀ ਮਾਂ ਰੋ ਰਹੀ ਹੈ। ਉਸਨੇ ਅੱਗੇ ਜਾ ਕੇ ਆਪਣੀ ਮਾਂ ਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਮਾਂ, ਪਾਪਾ ਨੂੰ ਮਾਫ ਕਰ ਦਿਓ। ਉਹਨਾਂ ਨੇ ਗਲਤੀ ਕੀਤੀ ਸੀ, ਇਸ ਦੀ ਸਜ਼ਾ ਵੀ ਉਹਨਾਂ ਨੂੰ ਮਿਲ ਚੁੱਕੀ ਆ। ਇਕੱਲਾਪਨ ਉਹਨਾਂ ਨੇ ਵੀ ਝੱਲਿਆ।
ਉਸ ਦੀ ਮਾਂ ਨੇ ਉਸ ਨੂੰ ਕਿਹਾ, ਤੂੰ ਬਹੁਤ ਵੱਡੀ ਹੋ ਗਈ ਆ ਜੋ ਇਹ ਫੈਸਲੇ ਲੈਣ ਲੱਗ ਪਈ। ਉਸ ਦੀ ਮਾਂ ਇਹ ਸਭ ਗੱਲਾਂ ਰੋਂਦੀ ਆਵਾਜ਼ ਵਿੱਚ ਕਹਿ ਰਹੀ ਸੀ, ਪਰ ਮਾਂ ਦੀ ਆਵਾਜ਼ ਵਿੱਚ ਗੁੱਸਾ ਨਹੀਂ, ਸਗੋਂ ਹਾਰਨ ਤੋਂ ਬਾਅਦ ਜਿੱਤ ਦਾ ਅਹਿਸਾਸ ਸੀ। ਪਲਕ ਨੇ ਕਿਹਾ ਕਿ ਮਾਂ, ਮੈਂ ਆਪਣੇ ਪਰਿਵਾਰ ਨੂੰ ਪੂਰਾ ਹੁੰਦਿਆਂ ਹੋਇਆਂ ਦੇਖਣਾ ਚਾਹੁੰਦੀ ਸੀ। ਇਹ ਕਹਿੰਦੇ ਹੋਏ ਪਲਕ ਨੇ ਆਪਣੇ ਪਾਪਾ ਨੂੰ ਹੱਥ ਫੜ ਕੇ ਅੱਗੇ ਕਰ ਲਿਆ। ਸਿਮਰਨ ਨੇ ਭਰੀਆਂ ਹੋਈਆਂ ਅੱਖਾਂ ਨਾਲ ਆਪਣੇ ਪਤੀ ਨੂੰ ਦੇਖਿਆ, ਜਿਵੇਂ ਉਸ ਦੀਆਂ ਅੱਖਾਂ ਉਸ ਨਾਲ ਇਹ ਸਵਾਲ ਕਰ ਰਹੀਆਂ ਹੋਣ ਕਿ ਜੇ ਉਹਨਾਂ ਦੀ ਜਗ੍ਹਾ ਤੇ ਮੈਂ ਹੁੰਦੀ ਤਾਂ ਉਹ ਮੈਨੂੰ ਮਾਫ ਕਰ ਦਿੰਦੇ। ਸਿਮਰਨ ਦੇ ਪਤੀ ਨੇ ਸਿਮਰਨ ਨੂੰ ਗਲ ਨਾਲ ਲਾ ਲਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗ ਪਈ। ਸਾਹਮਣੇ ਟੰਗੀ ਜਸਰਾਜ ਦੇ ਪਿਤਾ ਦੀ ਫੋਟੋ ਵੀ ਇਹ ਸਭ ਦ੍ਰਿਸ਼ ਦੇਖ ਰਹੀ ਸੀ। ਸ਼ਾਇਦ ਉਹਨਾਂ ਨੂੰ ਵੀ ਇਹ ਸਭ ਦੇਖ ਕੇ ਖੁਸ਼ੀ ਹੋ ਰਹੀ ਸੀ। ਵਿਦਾਈ ਦੇ ਸਮੇਂ ਰੋਂਦੀਆਂ ਹੋਈਆਂ ਅੱਖਾਂ ਨਾਲ ਪਲਕ ਗੇਟ ਵਿੱਚ ਖੜੇ ਆਪਣੇ ਮਾਂ-ਬਾਪ ਦੀ ਤਸਵੀਰ ਨੂੰ ਹਮੇਸ਼ਾ ਹਮੇਸ਼ਾ ਲਈ ਆਪਣੀਆਂ ਅੱਖਾਂ ਵਿੱਚ ਵਸਾ ਲੈਣਾ ਚਾਹੁੰਦੀ ਸੀ। ਸੋ ਇੱਕ ਧੀ ਜਾਂਦੀ ਜਾਂਦੀ ਆਪਣੀ ਮਾਂ ਦੇ ਇਕੱਲੇਪਨ ਦਾ ਹੱਲ ਕਰ ਗਈ ਸੀ। ਦੋਸਤੋ, ਤੁਸੀਂ ਦੱਸਿਓ ਕਿ ਸਿਮਰਨ ਨੂੰ ਆਪਣੇ ਪਤੀ ਨੂੰ ਮਾਫ ਕਰਨਾ ਚਾਹੀਦਾ ਸੀ ਜਾਂ ਨਹੀਂ? ਕੀ ਪਲਕ ਨੇ ਆਪਣੇ ਪਿਤਾ ਨੂੰ ਵਾਪਸ ਲਿਆ ਕੇ ਸਹੀ ਕੀਤਾ? ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਜੇਕਰ ਕਹਾਣੀ ਚੰਗੀ ਲੱਗੀ, ਸ਼ੇਅਰ ਕਰਿਓ ਵੱਧ ਤੋਂ ਵੱਧ, ਲਾਈਕ ਵੀ ਕਰ ਦਿਓ ਇੱਕ, ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਹੁਣੇ ਹੀ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕੱਲ ਇੱਕ ਨਵੀਂ ਤੇ ਵੱਖਰੀ ਜਿਹੀ ਕਹਾਣੀ ਦੇ ਨਾਲ। ਸ਼ੁਕਰੀਆ।